ਅਸੀਂ ਆਂਹਦੇ ਸੀ ਵੀ ਸਿੱਖਿਆ ਕ੍ਰਾਂਤੀ ਜਿਹੜੀ ਤੁਸੀਂ ਗਰਾਂਟਾਂ ਦੇ ਕੇ ਗਏ, ਇਹਨਾਂ ਦਾ ਤਾਂ ਫਾਇਦਾ ਹੈ। ਜਿਹੜੇ ਚੌਂਕੇ ਸਕੂਲ ਦੇ ਵਿੱਚ ਅਧਿਆਪਕਾਂ ਦੀ ਛਿੱਲ ਲਾਤੀ ਮਾਰ ਮਾਰ ਬੌਰ, ਤੇਰਾਂ ਮਹੀਨਿਆਂ ਦੀ ਬੱਚੀ ਨੂੰ ਜੇਲ੍ਹ ਭੇਜਤਾ, ਉਹਨੂੰ ਜੇਲ੍ਹ ਦੇ ਵਿੱਚ ਡੱਕਤਾ ਸਣੇ ਉਹਦੀ ਮਾਂ ਨੂੰ। ਉਹ ਸਕੂਲ ਦੇ ਵਿੱਚੋਂ ਆਦਰਸ਼ ਸਕੂਲਾਂ ਦਾ ਚੇਅਰਮੈਨ ਆ ਭਗਵੰਤ ਮਾਨ ਹੈ, ਚੌਵੀ ਜਿਹੜੇ ਆਦਰਸ਼ ਸਕੂਲ ਹੈ। ਮੰਨਣੀਆਂ ਨਾ ਮੰਨਣੀਆਂ ਉਹਦੇ ਜਿੰਨੀ ਕੁ ਵੱਸ ਆ, ਉਹ ਮੁੱਖ ਮੰਤਰੀ ਦੇ ਵਿਧਾਨ ਸਭਾ 'ਚ ਜਾ ਕੇ ਕਹਿੰਦਾ ਜੀ ਲੋਕ ਸਾਨੂੰ ਪਿੰਡਾਂ 'ਚ ਗਿਆ ਨੂੰ ਆ ਸਵਾਲ ਕਰਦੇ ਆ, ਮੰਗਾਂ ਲੈ ਕੇ ਆਏ ਅਸੀਂ। ਇਹ ਸੀ ਮੁੰਡੇ ਸੀਗੇ।
ਕੌਣ ਸੀ?
ਹੁਣ ਗੱਲ ਸੁਣ ਲੈ
ਹਾਂ, ਤੂੰ ਤਾਂ ਦੱਸ ਜਾ, ਮੈਂ ਲੁਕੋ ਕੇ ਰੱਖਦਾ ਐ ਕਿਹੜਾ ਮੈਂ ਤੇ ਦਾ ਪਾਈ ਜਾਣਾ।
ਦਬਾਅ ਨਹੀਂ ਪਾਉਂਦਾ ਮੈਂ ਮੈਂ ਗੱਲ ਵੀ ਤੁਸੀਂ ਡਿੰਪੀ ਕਿਹਨੂੰ ਘੇਰ ਲੈਂਦੇ ਹੋ ਜਾ ਕੇ
ਹੋਰ ਦਵਾ ਕੀ ਬਣਨਾ ਮੈਂ?
ਯਾਰ ਭਾਈ, ਡਿੰਪੀ ਸਰਕਾਰ ਦਾ ਨੁਮਾਇੰਦਾ ਯਾਰ।
ਆਪਦੀਆਂ ਚੋਣੇ
ਜਿੰਦੀ ਆ ਜਿਹੜੇ ਬੰਦੇ ਆਏ ਆ ਸਾਡੇ।
ਗੱਲ ਕਰ ਸਕਦੇ ਆ ਆਪਾਂ ਪਬਲਿਕ ਦੇ ਵਿੱਚ ਗੱਲ ਕਰ ਸਕਦੇ ਆ, ਮੰਗਾਂ ਉਹਨਾਂ ਦੀਆਂ ਸਾਹਮਣੇ ਰੱਖ ਸਕਦੇ ਆ, ਲੋਕਾਂ ਦੀਆਂ ਮੰਗਾਂ ਨਾ ਤਾਂ ਮੇਰੀ ਨਿੱਜੀ ਮੰਗ ਹੈ।
ਆਪਾਂ ਮੰਗਦੇ ਨਹੀਂ ਹੈ ਨਾ ਮੰਗ ਪੱਤਰ। ਤੁਸੀਂ ਬੇ ਦਫ਼ਤਰ ਦੇ ਉਹਦੇ ਬਾਹਰ ਚ ਉਹਦਾ ਗਿੱਦੜਬਾਹਾ ਬਾਹਰ ਖੁੱਲਾ ਪਿਆ, ਜਾ ਕੇ ਜਿੱਥੇ ਮਰਜ਼ੀ ਬਹਿ ਜਾਓ। ਅਸੀਂ
ਬਾਈ ਉਹਦਾ ਮੁੱਦਾ ਹੈ ਨਹੀਂ ਜੌਂਦ ਦਾ। ਸੁਣ ਲਾ ਮੇਰੀ ਗੱਲ ਇੱਕ ਮਿੰਟ, ਸੁਣ ਲਾ ਤੂੰ ਤਾਂ, ਸੁਣ ਲਾ, ਸੁਣ ਲਾ।
ਯਾਰ ਗਿੱਦੜਬਾਹੇ ਦਾ ਮਸਲਾ ਨਹੀਂ ਵੀਰੇ ਉਹ। ਤੁਸੀਂ ਜਾਓ ਬਾਹਰ ਚੋਂ ਤੇ ਚੱਕ ਲਓ ਯਾਰ।
ਚੌ- ਚੌਂਕੇ ਸਕੂਲ ਦਾ ਮਸਲਾ ਹੈ, ਜਿਹੜੇ ਟੀਚਰਾਂ ਨੇ ਉੱਥੇ ਬਾਹਰ ਕੱਢ ਕੇ ਮਾਰੇ ਮੈਨੇਜਮੈਂਟ ਨੇ ਤੇ ਸਾਰਿਆਂ ਦੇ ਮ- ਕੁੱਟ ਮ- ਕੁੱਟ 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 ਕੇ ਉਹਨਾਂ ਦੇ ਮੌਰ ਛਾਂਗ ਤੇ।
ਬਾਈ, ਚੌਕਾ ਗਿੱਦੜਬਾਹਾ ਪਿੰਡ ਦਾ ਨਹੀਂ, ਹਲਕੇ ਦਾ ਪਿੰਡ ਨਹੀਂ ਗਿੱਦੜਬਾਹੇ ਦਾ।
ਕਿੰਨੇ ਟੀਚਰਾਂ ਦੇ ਪੋਸਟਾਂ ਖਾਈ ਨਹੀਂ ਹੈ
ਕਹੀਏ ਅਸੀਂ ਇੰਗਲਿਸ਼ ਦਾ ਟੀਚਰ ਅਸੀਂ ਮੰਗ ਰੱਖੀ ਹੈ
ਪ੍ਰਿੰਸੀਪਲ ਇੱਥੇ ਨਹੀਂ,
ਪੋਸਟਾਂ ਕਿੱਧਰ ਗਈਆਂ ਤੁਸੀਂ? ਇਹ ਪੋਸਟਾਂ ਕਿਉਂ ਨਹੀਂ ਪੂਰੀਆਂ ਕਰਦੇ?
ਅਸੀਂ ਕਹੀ ਆ
ਪ੍ਰਿੰਸੀਪਲ ਇੱਥੇ ਨਹੀਂਗਾ।
ਹੈ ਯਾਰ, ਕਮਾਲ ਦੀ ਹੋਈ ਗੱਲ।
ਪੂਰੀ ਕਰਾ ਦੇ। ਇੱਥੇ ਇੰਗਲਿਸ਼ ਦਾ ਟੀਚਰ ਹੈ ਨਹੀਂ, ਅਸੀਂ ਕਿਹਾ ਰੱਖ ਕੇ ਦਾ
ਇੱਕ ਡਿੰਪੀ ਦੇ ਮਗਰ ਲੱਗ।
ਅਸੀਂ ਚਿੱਟਾ ਵੇਚਦੇ ਆ ਜੁੜੀਆਂ ਵਾਲੇ, ਉਹ ਜੁੜੀਆਂ ਵਾਲੇ ਤਾਂ ਖੜੇ, ਅਸੀਂ ਚਿੱਟਾ ਵੇਚ ਰਹੇ ਆ, ਅਸੀਂ ਚਿੱਟੇ ਦੇ ਵਪਾਰੀ ਆ।
ਜਾਂਦਾ ਯਾਰ। ਸਰਕਾਰ ਲੱਗੀ ਹੋਈ ਹੈ, ਯੁੱਧ ਨਸ਼ੇ ਵਿਰੁੱਧ ਚਲਾ ਰੱਖਿਆ, ਕਮੇਟੀ ਬਣਾਈ ਆ ਉਹਦੇ ਦਮ ਤੇ ਨਸ਼ਾ ਬਾਈ
ਅੱਠ ਕਿੱਲੇ ਜ਼ਮੀਨ ਤੂੰ ਪੈਸੇ ਲੈ ਕੇ ਤੂੰ ਮੁੱਕਰਿਆ ਹੈ।
ਪਾਰਟੀਆਂ ਦਾ।
ਬਾਈ ਦੀ ਲੜਾਈ ਆ।
ਹਾਂ, ਇਹਨਾਂ ਨੂੰ
ਜੌਂਦ ਜਿਹੜੀ ਜ਼ਮੀਨ ਆ, ਮਸਲਾ ਚੱਲ ਰਿਹਾ, ਉਹ ਜ਼ਮੀਨ ਆ ਜਿਹੜੀ ਸਰਦਾਰਾਂ ਨੂੰ ਦਿੱਤੀ ਜਾ ਰਹੀ ਹੈ। ਉੱਨੀ ਸੌ ਅਠਾਸੀ ਦੇ ਵਿੱਚ ਉਹ ਹਾਈ ਕੋਰਟ ਤੋਂ ਕੇਸ ਜਿੱਤ ਕੇ ਆਏ ਸੀ ਜੌਂਦ ਪਿੰਡ ਵਾਲੇ। ਉਦੋਂ ਆਨਲਾਈਨ ਸਿਸਟਮ ਹੈ ਨਹੀਂ ਸੀ, ਥੱਲੇ ਜ਼ਮੀਨ ਉਹਨਾਂ ਦੀ ਚੜਨ ਨਹੀਂ ਦਿੱਤੀ। ਹੁਣ ਮਸਲਾ ਕੀ ਹੈ? ਉਹ ਹਾਈ ਕੋਰਟ ਤੋਂ ਸਰਦਾਰ ਕੇਸ ਜਿੱਤਿਆ ਏ। ਇੱਕ ਬੰਦਾ ਚਾਰ ਕਿੱਲੇ ਵਾਹਣ ਵਾਹ ਰਿਹਾ, ਇੱਕ ਬੰਦੇ ਕੋਲੇ ਸੌ ਕਿੱਲਾ ਹੈ। ਉਹ ਚਾਰ ਕਿੱਲੇ ਖੋਹ ਕੇ ਸੌ ਕਿੱਲੇ ਵਾਲੇ ਨੂੰ ਦੇਣਾ ਕਿੱਡੀ ਕੁ ਬਹਾਦਰੀ ਵਾਲੀ ਗੱਲ।
ਡਿੰਪੀ ਦੀ ਰੋਜ਼ ਬੱਸ ਜਾਂਦੀ, ਡਿੰਪੀ ਨੂੰ ਕੋਈ ਕਿਵੇਂ ਘੇਰ ਲੈਂਦਾ?
ਉਹ ਬਈ ਇਲੈਕਸ਼ਨ ਚ ਘੇਰੇ ਅਸੀਂ।
ਰੋਜ਼ ਬੱਸ ਜਾਂਦੀ ਸੀ ਡਿੰਪੀ ਢਿੱਲੋਂ ਦੀ, ਰੋਜ਼ ਲੰਗਰ ਵਰਤਾਉਂਦਾ ਰਿਹਾ ਡਿੰਪੀ ਢਿੱਲੋਂ।
ਨਹੀਂ, ਇੱਕ ਮਿੰਟ, ਮੇਰੀ ਪ੍ਰਧਾਨ ਜੀ ਗੱਲ ਸੁਣ ਲੈ।
ਡਿੰਪੀ ਨੂੰ ਕਿਵੇਂ ਘੇਰ ਲੈਂਦਾ?
ਤੁਸੀਂ ਮੈਨੂੰ ਫੋਨ
ਤੇ ਫਿਰ ਅੱਜ ਉਹੀ ਲੋਕ ਆ ਸਮੁੰਦਰ।
ਅਸੀਂ ਤੁਹਾਡੇ ਨਾਲ ਲੜਾਈ ਨਹੀਂ ਕਰਦੇ।
ਉਹਦਾ ਉਹਦਾ ਕੀਤਾ ਵੀ ਖੇਜ ਪਾਈ ਜਾਂਦੇ ਆਪਾਂ ਯਾਰ।
ਇੱਕ ਮਿੰਟ, ਡਿੰਪੀ ਨੇ ਆਪਣਾ ਕਿੰਨਾ ਕੀਤਾ ਹੈ? ਇੱਕ ਕਰੋੜ ਰੁਪਿਆ, ਇੱਕ ਕਰੋੜ ਰੁਪਏ ਦਾ
ਮੈਂ
ਤੇ ਅੱਜ
ਕਿਹੜਾ ਕਰੋੜ ਬਾਈ ਯਾਰ?
ਘਾਟਾ ਕਰ।
ਅੱਜ- ਅੱਜ ਫਿਰ ਉਹੀ ਬੰਦੇ ਉਹਨਾਂ ਦੀਆਂ ਮੰਗਾਂ ਚੱਕੇ।
ਰੋਜ਼ ਬੱਸਾਂ ਚੱਕੂ ਚੱਕ ਕੇ ਕੀ ਆਇਆਗਾ। ਉਹਨੇ ਉਹਨੇ ਸ਼ੈਲਰਾਂ ਦੀ ਮਦਦ, ਸ਼ੈਲਰਾਂ ਦੀ ਮਦਦ ਉਹਨੇ ਚੱਕੀ।
ਫਿਰ ਸਾਡੀ ਗੱਲ ਤਾਂ ਸੁਣ ਲਿਆ, ਮੰਗਾਂ ਹੀ ਸੀ ਸਾਡੀਆਂ ਸਾਰੇ ਪੰਜਾਬ ਦੇ ਵਿੱਚ ਮੰਗੇ ਲ- ਦੱਸ ਰਹੇ।
ਜਿਉਣ ਦਾ ਮਸਲਾ ਗਿੱਦੜਬਾਹਾ ਪਿੰਡ ਹੈ ਹੀ ਨਹੀਂ।
ਉਹ ਬਾਈ ਇਕੱਲੇ ਜੌਨ ਦਾ ਮਸਲਾ ਨਹੀਂ ਹੈ, ਸਾਰੀਆਂ ਜ਼ਮੀਨਾਂ ਦਾ ਵਿਧਾਨ ਸਭਾ 'ਚ ਮੁੱਖ ਮੰਤਰੀ ਦੇ ਸਾਹਮਣੇ ਆਵਾਜ਼ ਚੱਕਣੀ।
ਜਿਉਂ ਯਾਰ ਗਿੱਦੜਬਾਹਾ ਸੂਏ 'ਚ ਪਾਣੀ ਵਗ ਸੂਏ 'ਚ ਪਾਣੀ ਵਗਦਾ ਪਾਣੀ ਨੂੰ ਕਹਿ ਬਾਈ ਤਾਰਾ ਪਾਣੀ ਗਏ ਹਜ਼ਾਰ ਹਜ਼ਾਰ ਝੋਨਾ ਲਾਉਣਾ, ਤੇ ਝੋਨਾ ਲਾਉਣਾ, ਇੱਕ ਜੂਨ ਨੂੰ ਪਾਣੀ ਹੋਊਗਾ।
ਆ ਬੰਦ ਹੈ। ਹਾਂ, ਤੇ ਅਸੀਂ ਆਖਦੇ ਇਹੀ ਗੱਲ, ਅਸੀਂ ਆਖਦੇ ਇਹੀ ਗੱਲ, ਅਸੀਂ ਆਖਦੇ ਪਾਣੀ ਟੇਲਾ ਤੇ ਪੂਰਾ ਨਹੀਂਗਾ।
ਅਸੀਂ ਕਹਿ ਕੇ ਆਏ ਹਾਂ। ਤੁਹਾਨੂੰ ਕਿਹਾ ਸੀ ਆ ਕੇ ਬਹਿ ਕੇ ਬਹਿ
ਹਾਂ।
ਯਾਰ ਠੀਕ ਹੈ, ਠੀਕ ਹੈ।
ਯਾਰ ਯਾਰ ਵਾਲਾ ਉਹ ਪਾਰਟੀਆਂ ਦੇ ਮੁੱਦੇ ਕਿਸਾਨੀ ਮੁੱਦਾ ਨਹੀਂ।
ਆ ਜ਼ਮੀਨਾਂ ਖੋਈ ਜਾਂਦੇ, ਜ਼ਮੀਨਾਂ ਖੋਈ ਜਾਂਦੇ, ਤੁਹਾਡਾ ਸਵਾਲ ਨਹੀਂਗਾ।
ਡਿੰਪੀ ਢਿੱਲੋਂ ਹਰ ਇੱਕ ਗੱਲ ਤੇ ਨਾਲ ਖੜਾ, ਕਦੇ ਨਹੀਂ ਮੁੱਕਾ।
ਠੀਕ ਹੈ ਬਾਈ।
ਜਿਹੜੇ ਮਰਜ਼ੀ ਪਿੰਡ, ਅਸੀਂ ਅਸੀਂ ਆਪਦਾ ਪਿੰਡ ਯਾਰ, ਅਸੀਂ ਆਪਦਾ ਪਿੰਡ ਨਹੀਂ ਬਦਲਾਉਣਾ।
ਆਹੀ ਪੁੱਛਣਾ ਸੀ, ਜ਼ਮੀਨਾਂ ਜ਼ਮੀਨਾਂ ਕਾਰਪੋਰੇਟ ਘਰਾਣਿਆਂ ਨੂੰ ਦੇਈ ਜਾਂਦਾ।
ਢਿੱਲੋਂ ਆ ਲੋਕ ਅਸੀਂ ਕਿਹੜਾ ਯਾਰ ਬਾਈ ਬਾਹਰੋਂ ਆਏ ਆ, ਸਾਰੇ ਆਪਣੇ ਹਲਕੇ ਦੇ ਲੋਕ ਹੀ ਐ।
ਬਾਈ ਲੋਕ ਘਰੇ ਜਾਂਦੇ ਆ ਯਾਰ, ਸਾਰੇ ਸਾਰਾ ਟੱਬਰ ਤੜਕੇ ਤੋਂ ਲੈ ਕੇ ਹੈਗਾ।
ਕੋਈ ਮੱਲਣ ਦਾ, ਕੋਈ ਕੋਟਲੀ ਦਾ, ਕੋਈ ਭਲਾਈਆਂ ਦਾ, ਕੋਈ ਬੁੱਟਰਾਂ ਦਾ, ਸਾਰੇ ਹਲਕੇ ਦੇ ਹੀ ਆ।
ਅਸੀਂ ਮੁੱਕਰ ਹੀ ਨਹੀਂ ਉਸ ਪਾਸੇ, ਅਸੀਂ ਕੋਟਲੀ ਦੀ ਗੱਲ ਕਰਦੇ ਆ ਵੀ ਕੋਟਲੀ
ਨਹੀਂ ਨਹੀਂ, ਵਧੀਆ ਹੋ ਗਿਆ, ਠੀਕ ਹੋ ਗਿਆ।
ਅਸੀਂ ਚੱਲ ਕੋਟਲੀ ਤੇ ਨਹੀਂ ਕਰਦੇ ਤੁਸੀਂ, ਪਰ ਸਾਡੇ ਨਾਲ ਖੜਨਾ ਚਾਹੀਦਾ ਸੀ।
ਤੁਸੀਂ ਘਰੇ ਜਾੜੋ ਯਾਰ। ਅੰਕਲ, ਤੁਸੀਂ ਘਰੇ ਜੀ ਸਦਕੇ ਜਾਓ। ਉਹ ਕਹਿੰਦੇ ਸਾਡੀ ਇੱਕ ਗੱਲ ਹੈ ਕਿ ਦੀ ਚੱਲ ਉਹਨੂੰ ਤੁਹਾਡੇ ਘਰੇ ਲਿਆਉਣੇ ਆ।
ਘਰੇ ਅਸੀਂ ਕੀ ਲੈਣ ਜਾਣਾ ਹੈ? ਅਸੀਂ ਤਾਂ ਸਾਡਾ ਨੁਮਾਇੰਦਾ ਹੈ,
ਉਹ ਬਾਈ ਸਾਡੇ ਘਰੇ
ਦੱਸ ਦਿਓ, ਮੀਟਿੰਗ ਕਰ ਲਈਏ।
ਅਸੀਂ ਵੀ ਵੋਟਾਂ ਪਾਈਆਂ, ਓਏ ਅਸੀਂ ਵੀ ਵੋਟਾਂ
ਯਾਰ ਤੂੰ ਬਾਬਾ ਦੋ ਪਾਸੇ ਗੱਲ ਕਰਦਾ, ਉਹਦੇ ਘਰੇ ਜਾਂਦੇ ਆ, ਅਸੀਂ ਉਹਦੀ ਟੂਈ
ਨਹੀਂ ਯਾਰ, ਘਰੇ ਆਏ ਨਹੀਂ ਜਾ ਸਕਦੇ ਵੀਰੇ, ਐ ਨਹੀਂ ਘਰੇ ਜਾ
ਬਦਲਾਅ ਤਾਂ ਸਾਰਿਆਂ ਨੇ ਲੈ ਕੇ ਆਂਦਾ।
ਤੂੰ ਬਾਈ ਇਹ ਆਪਾਂ ਮੰਗਦੇ ਨਹੀਂ ਹੈ ਨਾ ਮੰਗ ਪੱਤਰ।
ਸਕਦੇ, ਪਬਲਿਕ ਗੱਲ ਕਰ ਸਕਦੇ ਆ ਆਪਾਂ, ਪਬਲਿਕ ਦੇ ਵਿੱਚ ਗੱਲ ਕਰ ਸਕਦੇ ਆ, ਮੰਗਾਂ ਉਹਨਾਂ ਦੀਆਂ ਸਾਹਮਣੇ ਰੱਖ ਸਕਦੇ ਆ, ਲੋਕਾਂ ਦੀਆਂ ਮੰਗਾਂ ਨਾ ਤਾਂ ਮੇਰੀ ਨਿੱਜੀ ਮੰਗ ਹੈ
ਤੁਸੀਂ ਬੇਲ ਦਫ਼ਤਰ ਦੇ ਉਹਦੇ ਬਾਹਰ ਚ ਦੇ ਦਿਓ, ਉਹਦਾ ਗਿੱਦੜਵਾ ਬਾਹਰ ਖੁੱਲਾ ਪਿਆ, ਜਾ ਕੇ ਜਿੱਥੇ ਮਰਜ਼ੀ ਬਹਿ ਜਾਓ। ਅਸੀਂ ਕੋਟਲੀ ਵਾਲੇ ਨਹੀਂ ਆਉਂਦੇ।
ਬਾਈ ਯਾਰ। ਐ ਤਾਂ ਐ ਤਾਂ ਉਹਦਾ ਘਰ ਵੀ ਹੈਗਾ, ਫਿਰ ਆਏ ਅਸੀਂ ਕਿਵੇਂ ਜਾਈਏ?
ਜਦੋਂ ਜਦੋਂ ਫੈਸਲਾ
ਫਿਰ ਤੁਸੀਂ ਤੁਸੀਂ ਮੱਲਣ ਤੋਂ ਆ, ਆ
ਜਥੇਬੰਦੀ ਦਾ ਕੋਈ ਸਿਸਟਮ ਹੈ,
ਜਦੋਂ ਫੈਸਲਾ ਆਉਂਦਾ ਉਦੋਂ ਬਾਹਰ ਵੀ
ਭਲਾਈਆਂ ਵਾਲੇ ਤੋਂ ਆ,
ਜਥੇਬੰਦੀ ਦਾ ਰੂਲ ਹੈ।
ਜਾਂਦੇ ਆ।
ਸਾਡਾ ਕੋਟਲੀ ਅੱਜ ਇੱਕ ਕਰੋੜ ਰੁਪਿਆ, ਇੱਕ ਕਰੋੜ ਰੁਪਏ ਦੇ ਨੀਂਹ ਪੱਥਰ ਰੱਖੇ ਗਏ।
ਇੱਥੇ ਇੱਥੇ ਆਪਣੀ ਯੂਨੀਅਨ ਹੈ, ਜਥੇਬੰਦੀ ਹੈ, ਇੱਕ ਹਿੱਸਾ, ਇੱਕ ਭਾਈਚਾਰੇ ਦੀ ਸਾਂਝ ਹੈ ਜਥੇਬੰਦੀ, ਲੋਕਾਂ ਦੀ ਸਾਂਝ ਹੈ, ਲੋਕਾਂ ਦੇ ਮੁੱਦੇ ਹੈ।
ਨਹੀਂ ਰਹਿ ਜੂ ਪੱਲੇ, ਜ਼ਮੀਨ ਤਾਂ ਨਹੀਂ ਰਹਿਣੀ ਫਿਰ, ਆਹੀ ਪੱਲੇ ਰਹਿ
ਇੱਕ ਕਰੋੜ ਰੁਪਏ ਦਾ
ਗੱਲ ਸੁਣਨ ਨੂੰ ਤਿਆਰ ਨਹੀਂ ਡਿੰਪੀ ਢਿੱਲੋਂ।
ਜੂਗੀ, ਇਹ ਜ਼ਮੀਨ ਨਹੀਂ ਰਹਿਣੀ।
ਨਹੀਂ, ਜ਼ਮੀਨ ਦਾ ਗਰਾਊਂਡ ਕਾਹਦੇ ਵਾਸਤੇ ਬਣੂਗਾ?
ਇਹ ਤੁਸੀਂ ਫੇਰ ਗਰਾਊਂਡ ਕਾਹਦੇ ਵਾਸਤੇ?
ਗਰਾਊਂਡ ਕਾਹਦੇ ਵਾਸਤੇ ਬਣਾਉਣਾ?
ਕੱਲਾ ਗਰਾਊਂਡ ਨੂੰ ਝੱਟ
ਤੁਸੀਂ ਤਾਂ ਉਮਰ ਲੰਘ ਗਈ ਯਾਰ
ਸੁਣ ਲੈ ਤੂੰ ਵਾਲਾ ਤੂੰ ਵਾਲਾ ਮੁੱਦਾ ਹੈ ਨਹੀਂ ਜੌਂਦ ਦਾ।
ਜਦੋਂ ਜ਼ਮੀਨ ਨਾ ਰਹੀ।
ਸੁਣ ਲੈ ਮੇਰੀ ਗੱਲ ਇੱਕ ਮਿੰਟ, ਸੁਣ ਲੈ ਤੂੰ ਤਾਂ, ਸੁਣ ਲੈ, ਸੁਣ ਲੈ।
ਯਾਰ ਗਿੱਦੜਬਾਹੇ ਦਾ ਮਸਲਾ ਨਹੀਂ ਵੀਰੇ ਉਹ। ਤੁਸੀਂ ਜਾਓ ਬਾਹਰ ਚੋਂ ਤੇ ਚੱਕ ਲਓ ਯਾਰ।
ਚੌਂਕੇ ਸਕੂਲ ਦਾ ਮਸਲਾ ਹੈ, ਜਿਹੜੇ ਟੀਚਰਾਂ ਨੇ ਉੱਥੇ ਬਾਹਰ ਕੱਢ ਕੇ ਮਾਰੇ ਮੈਨੇਜਮੈਂਟ ਨੇ, ਤੇ ਸਾਰਿਆਂ ਦੇ ਕੁੱਟ ਕੁੱਟ ਕੁੱਟ
ਬਾਈ ਚੌਕਾ ਗਿੱਦੜਬਾਹਾ ਪਿੰਡ ਦਾ ਨਹੀਂ, ਹਲਕੇ ਦਾ ਪਿੰਡ ਨਹੀਂ ਗਿੱਦੜਬਾਹੇ ਦਾ।
ਉੱਥੇ ਤੁਹਾਡੇ ਕਿੰਨੇ ਟੀਚਰਾਂ ਦੇ ਪੋਸਟਾਂ ਖਾਈ ਨਹੀਂ ਹੈ ਸਕੂਲ
ਕੁੱਟ ਕੇ ਉਹਨਾਂ ਦੇ ਮੌਰ ਛਾਂਗ ਤੇ।
ਆ ਕਹੀ ਅਸੀਂ ਇੰਗਲਿਸ਼ ਦਾ
'ਚ? ਹਾਂ,
ਪ੍ਰਿੰਸੀਪਲ ਇੱਥੇ ਨਹੀਂ,
ਟੀਚਰ ਕਰ ਲਈ, ਅਸੀਂ ਮੰਗ ਰੱਖੀ ਅੱਜ, ਅਸੀਂ ਕਹੀ ਆ
ਪੋਸਟਾਂ ਕਿੱਧਰ ਗਈਆਂ? ਤੁਸੀਂ ਇਹ ਪੋਸਟਾਂ ਕਿਉਂ ਪੂਰੀਆਂ ਕਰਦੇ?
ਪ੍ਰਿੰਸੀਪਲ ਇੱਥੇ ਹੈ ਨਹੀਂਗਾ।
ਹੈ ਯਾਰ, ਕਮਾਲ ਦੀ ਹੋਈ ਗੱਲ।
ਪੂਰੀ ਕਰਾ ਰਹੇ ਆ। ਇੱਥੇ ਇੰਗਲਿਸ਼ ਦਾ ਟੀਚਰ ਹੈ ਨਹੀਂ, ਅਸੀਂ ਕਿਹਾ ਰੱਖ ਕੇ ਦਾ
ਇੱਕ ਟੈਂਕੀ ਦੇ ਮਗਰ ਲਾ ਕੇ ਪੋਸਟਾਂ ਸਕੂਲ 'ਚ
ਨਹੀਂ, ਹੱਕ ਹੱਕ ਸੀ ਉਹਦਾ ਗੱਲ ਸੁਣਨ
ਜਮਾ ਨਹੀਂ ਬਾਬਾ,
ਇਹ ਰੰਗ ਦੇ ਕੇ ਤੇ
ਦਾ। ਮੰਗਾਂ ਮੰਨਣੀਆਂ ਨਾ ਮੰਨਣੀਆਂ ਉਹਦੇ ਜਿੰਨੀ ਕੁ ਵੱਸ ਆ।
ਜਮਾ ਨਹੀਂ।
ਉਹ ਮੁੱਖ ਮੰਤਰੀ ਦੇ ਵਿਧਾਨ ਸਭਾ 'ਚ ਜਾ ਕੇ ਕਹਿੰਦਾ ਜੀ ਲੋਕ ਸਾਨੂੰ ਪਿੰਡਾਂ 'ਚ ਗਿਆ ਨੂੰ ਆ ਸਵਾਲ ਕਰਦੇ ਆ, ਮੰਗਾਂ ਲੈ ਕੇ ਆਏ ਅਸੀਂ, ਉਹ ਮੰਗਾਂ ਅਸੀਂ ਆਦੇ ਸੀ ਲਾਵਾਂਗੇ ਬਾਈ, ਉਦੋਂ ਉਦੋਂ ਕੋਈ ਆਊਗਾ ਲਾ ਲਾਂਗੇ, ਰੱਖਾਂਗੇ ਬਾਈ।
ਤੁਸੀਂ ਜਾਓ ਯਾਰ ਬਾਹਰ 'ਚ ਧਰਨਾ ਲਾ ਲਓ, ਕੋਈ ਦਿੱਕਤ ਹੀ ਨਹੀਂ। ਰੱਖੋ ਮੁੱਦਾ ਰੱਖੋ, ਕੋਈ ਦਿੱਕਤ ਹੀ ਨਹੀਂ। ਸਾਡਾ ਪਿੰਡ ਦਾ ਬਦਨਾਮ ਕਰੋ। ਸਾਡਾ ਨਸ਼ਾ ਵਿਰੋਧੀ ਕਮੇਟੀ ਬਣੀ ਹੈ ਦੋ ਹਜ਼ਾਰ ਉੱਨੀ ਚ, ਪਹਿਲਾਂ ਬਣੀ ਹੈ ਨਾ ਨਸ਼ਾ ਵਿਰੋਧੀ ਕਮੇਟੀ।
ਸਾਡੇ ਚਲੋ ਛੋਟੇ ਪਿੰਡ ਦੇ ਵਿੱਚ ਜ਼ਿਲ੍ਹਾ ਪ੍ਰਧਾਨ, ਸਾਡਾ ਜ਼ਿਲ੍ਹਾ ਪ੍ਰਧਾਨ ਬੈਠਾ, ਸਾਡਾ ਫਰਜ਼ ਹੈ ਉਹਨੇ ਜਦੋਂ ਲਿਖਿਆ ਪ੍ਰੋਗਰਾਮ।
ਨਸ਼ਾ ਵਿਰੋਧੀ ਕਮੇਟੀ ਕੰਮ ਕੀਤਾ ਤੁਹਾਡਾ ਐ। ਫਿਰ ਬਾਈ ਤੁਸੀਂ ਨਾ ਜਾਓ ਇਹਨਾਂ ਗੱਲਾਂ ਤੇ। ਜ਼ਿਲ੍ਹਾ ਪ੍ਰਧਾਨ ਨੂੰ ਪੁੱਛੋ ਤੁਹਾਡਾ ਯੂਨੀਅਨ ਦਾ ਮੋਟਰਸਾਈਕਲ ਕਿੱਥੇ ਖੜਾ ਹੈ?
ਕਿਹੜੇ ਮੋਟਰਸਾਈਕਲ
ਤੁਹਾਡੀ ਯੂਨੀਅਨ ਦਾ ਜਿਹੜਾ ਪਿੰਡ 'ਚ ਮੋਟਰਸਾਈਕਲ ਹੈ, ਉਹ ਸੀਆਈ ਜੈਤੋ 'ਚ ਖੜਾ ਹੈ। ਕਿਹੜੀ ਗੱਲ 'ਚ ਖੜਾ ਉਹ ਦੱਸੇ ਜ਼ਿਲ੍ਹਾ ਪ੍ਰਧਾਨ, ਜਵਾਬ ਦੇਵੇ ਤੇ ਜਵਾਬ ਦੇਵੇ।
ਯਾਰ ਬਈ ਯਾਰ ਉਹ ਆ ਦੱਸੋ ਪ੍ਰਧਾਨ ਜੀ ਕਿਹੜੀ ਗੱਲ ਹੈ?
ਕਿੱਥੇ ਖੜਾ ਹੈ?
ਜੈਤੋ ਸੀਆਈ 'ਚ ਰਾਤ ਕੱਟੀ ਆ, ਪੁੱਛੋ ਜੈਤੋ ਹੈਗਾ ਤੇ ਪਿੰਡ ਦਾ ਹੈਗਾ ਗਾ, ਨਾ ਜਾਓ।
ਮੋਟਰਸਾਈਕਲ ਹੀ ਹੈ ਸਾਡੀ ਯੂਨੀਅਨ ਦਾ ਇੱਥੇ ਮੋਟਰਸਾਈਕਲ ਹੀ ਨਹੀਂ।
ਮੈਂ ਨਹੀਂ ਜਾਣਾ ਰੌਲਾ ਪਾਸੇ ਵਾਲਾ।
ਉਹ ਬਾਈ ਤੂੰ ਦੱਸ ਗੱਲ
ਤੁਸੀਂ ਉਹਦੇ ਕੀ ਆਵਾਜ਼ ਹੋਈ?
ਤੁਸੀਂ ਤੁਸੀਂ ਉਹ ਆਵਾਜ਼ ਦੱਸੋ ਕਾਰਨ ਕੀ ਆ, ਕਿਉਂ ਖੜਾ ਹੋ?
ਅਸੀਂ ਕਿਉਂ ਡਰ ਗਏ? ਅਸੀਂ ਮੋਟਰਸਾਈਕਲ ਜਾਈਏ ਅਸੀਂ ਯਾਰ। ਉਹ ਉਹ ਚਿੱਟੇ ਦੇ ਮੁੰਡੇ ਤਿੰਨ ਸਵਾਰ ਸੀ ਉਹਦੇ ਤੇ, ਉਹ ਜੈਤੋ ਸੀਆਈ ਨੇ ਫੜ ਲਏ ਉਹ ਮੋਟਰਸਾਈਕਲ ਦੇ, ਹਾਂ ਯੂਨੀਅਨ ਦੇ।
ਸਾਡੇ ਮੋਟਰਸਾਈਕਲ ਤੇ ਸਾਡਾ ਸਾਡਾ ਹੈਗਾ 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 ਹੈਗਾ
ਆ ਪੁੱਛੋ ਦੱਸੋ, ਇੱਥੇ ਦਿਓ।
ਦੱਸ ਪ੍ਰਧਾਨ ਜੀ, ਦੱਸੋ
ਹੈਗਾ, ਮੈਂ ਆਪ ਦਾ ਹੈਗਾ।
ਯੂਨੀਅਨ ਦੇ ਸੀ ਨਾ ਮੋਟਰਸਾਈਕਲ, ਫਿਰ ਉਹਦੇ ਚਿੱਟੇ ਦੇ ਤਿੰਨ ਮੁੰਡੇ ਸਵਾਰ ਸੀ।
ਠੀਕ ਆ। ਹਾਂ,
ਆਪਾਂ ਜਥੇਬੰਦੀ ਵਾਲੇ ਮੁੱਦਾ ਪੁੱਛੋ, ਕਲੀਅਰ ਕਰੋ ਗੱਲ ਅੱਜ।
ਕਿਵੇਂ ਗਏ ਆ ਉਹ?
ਉਹ ਮੁੰਡਾ ਗਿਆ ਸੀ ਆਪਣਾ ਹੀ ਯਾਰ, ਮੈਂ ਤੈਨੂੰ ਦੱਸ ਦੂੰਗਾ ਗੱਲ।
ਚਿੱਟੇ ਵਾਲੇ ਫੜ ਲਏ, ਪਰਚਾ ਹੋਇਆ ਬਕਾਇਦਾ ਉਹਨਾਂ ਤੇ।
ਬਾਈ ਜੀ
ਕੋਈ ਪਰਚਾ ਨਹੀਂ ਹੋਇਆ, ਕੋਈ
ਅਸੀਂ ਪਿੰਡ ਦੇ
ਮੇਰੀ ਗੱਲ ਸੁਣ,
ਪਰਚਾ ਨਹੀਂ ਹੋਇਆ।
ਮੋਟਰਸਾਈਕਲ ਤੇ ਨਹੀਂ ਹੋਇਆ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ,
ਮੈਂ ਕਿਹਾ ਮੈਂ ਕਿਹਾ ਯਾਰ ਕੋਈ ਨਹੀਂ, ਜਥੇਬੰਦੀ
ਮੁੰਡਿਆਂ ਦੇ ਵੀ ਨਹੀਂ ਹੋਇਆ, ਕਿਸੇ
ਜੇ ਕੋਈ ਪਰਸ,
ਦਾ ਦੋ ਮੁੰਡਿਆਂ ਦੇ ਦੋ ਮੁੰਡਿਆਂ ਦੇ ਪਰਚਾ
ਮੁੰਡੇ ਦੇ ਨਹੀਂ ਹੋਇਆ।
ਇੱਕ ਮਿੰਟ, ਜੇ ਕੋਈ ਮੋਟਰਸਾਈਕਲ, ਸ਼ਮਿੰਦਰ
ਦਰਜ ਆ, ਐਫ I R ਦਰਜ ਆ। ਤੁਹਾਡਾ ਮੁੰਡਾ ਛੱਡਿਆ ਉਹਨਾਂ ਨੇ।
ਮੈਂ ਮਿਲ ਕੇ ਆਇਆ।
ਸ਼ਮਿੰਦਰ ਜੇ ਕੋਈ ਜੇ ਮੋਟਰਸਾਈਕਲ ਮੰਗ ਕੇ ਲੈ ਗਿਆ ਕੋਈ,
ਅਸੀਂ ਹੱਕ ਦਾ ਨਾਰਾ ਮਾਰਿਆ ਹਾਂ ਦਾ, ਅਸੀਂ ਨਹੀਂ ਜਾਣ। ਪੁੱਛੋ, ਮੰਗ ਗਈ ਨਹੀਂ ਪੋਤਰਾ ਸੀ ਇਹਦਾ ਯਾਰ, ਕਿਉਂ ਜਾਂਦੇ ਹੋ ਪਰਚਾ ਦਾ?
ਯਾਰ ਮੇਰੀ ਇਹ ਗੱਲ ਇੱਕ ਸੁਣ ਤਾਂ ਲੈ, ਪੁੱਛਾਂਗੇ, ਪੁੱਛ ਲਾਂਗੇ।
ਪੁੱਛੋ, ਪ੍ਰਧਾਨ ਕੋਲੇ ਖੜਾ, ਪੁੱਛੋ। ਆਹ ਗੱਲ ਕੱਟਣਾ ਦਿਓ ਮੀਡੀਆ ਵਾਲਿਓ।
ਮੇਰੀ ਬਾਈ ਬਾਈ ਜੀ ਕੋਈ ਨਹੀਂ ਕੱਟਦੇ।
ਬਾਈ ਜੀ, ਕੋਈ ਨਹੀਂ, ਇੱਕ ਵੀ ਨਹੀਂ ਕੱਟੀ ਜਾਂਦੀ, ਇੱਕ ਵੀ ਨਹੀਂ ਕੱਟੀ ਜਾਂਦੀ।
ਪੁੱਛੋ ਪ੍ਰਧਾਨ ਨੂੰ ਤੇ ਪੋਤਰਾ ਸੀਆਈ
ਇੱਕ ਮਿੰਟ
ਮੈਂ ਗੱਲ ਸਕੇਤ
ਜੈਤੋ ਜਾ ਕੇ ਵੇਖ
ਹਾਂਜੀ ਹਾਂਜੀ, ਦੱਸੋ ਦੱਸੋ
ਕਰੂੰਗਾ, ਕਰੂੰਗਾ ਗੱਲ, ਪੂਰਾ ਪਰਦਾ ਚੱਕੂ।
ਸੁਣ,
ਹੈਗੇ ਸੀ ਮੁੰਡੇ ਸੀਗੇ।
ਕੌਣ ਸੀ।
ਮੈਂ ਆਪ ਮੁੰਡਾ ਦੱਸੂਗਾ, ਮੈਂ ਲੁਕੋ ਕੇ ਰੱਖਦਾ ਐ ਕਿਹੜਾ ਮੈਂ ਤਾਂ ਦਾ ਪਾਈ ਉਹਨੇ
ਹੁਣ ਗੱਲ ਸੁਣ ਲੈ
ਦਬਾਅ ਨਹੀਂ ਪਾਉਂਦਾ ਮੈਂ ਮੈਂ ਗੱਲ ਵੀ ਤੁਸੀਂ ਡਿੰਪੀ ਕਿਹਨੂੰ ਘੇਰ ਲੈਂਦੇ ਹੋ ਜਾ ਕੇ
ਹੋਰ ਦਵਾ ਕੀ ਬਣਾਉਣਾ ਮੈਂ
ਯਾਰ, ਬਾਈ ਡਿੰਪੀ ਸਰਕਾਰ ਦਾ ਨੁਮਾਇੰਦਾ ਯਾਰ।
ਆਪਦੀਆਂ ਆਪਾਂ ਲਗਾਉਣੇ
ਦੱਸੋ ਦੱਸੋ।
ਜੰਬੀ ਵਾਲੇ ਨੇ ਵਰਤਾਏ ਆ ਸਾਡੇ ਇੱਥੇ, ਇਹਨਾਂ ਲੋਕਾਂ ਨੇ ਵਰਤਾਏ ਨਸ਼ੇ,
ਸਰਕਾਰ ਨੂੰ ਘੇਰਦੇ ਆ, ਸਰਕਾਰ ਨੂੰ, ਭਗਵੰਤ ਮਾਨ
ਉਹ ਗੱਲ ਤਾਂ
ਇਹਨਾਂ ਲੋਕਾਂ ਨੇ ਵਰਤਾਏ ਆ।
ਸਰਕਾਰ ਨੂੰ ਘੇਰਦੇ ਆ।
ਸੁਣ, ਜਿਹੜੀ ਆ ਗੱਲ ਹੈ ਤਾਂ ਸੁਣ ਲਾ, ਹੱਕ ਦਾ ਨਾਰਾ ਲੈ ਕੇ ਆਇਆ, ਗੱਲ ਤਾਂ ਕਰ ਉਹਦੇ ਨਾਲ।
ਸੁਣ ਲੈ, ਦੱਸ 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 ਦੱਸ।
ਚੱਲ ਚੱਲ ਦੱਸੋ।
ਪੁੱਛੋ ਉਹਨੂੰ, ਪ੍ਰਧਾਨ ਨੂੰ ਆਪਦੇ ਨੂੰ, ਤੁਹਾਡੇ ਪ੍ਰਧਾਨ ਨੂੰ ਪੁੱਛੋ ਬਾਬਾ।
ਹਾਂ ਹਾਂ, ਪ੍ਰਧਾਨ ਨੂੰ ਪੁੱਛ, ਕੀ ਪੁੱਛਣਾ ਉਹਨੂੰ?
ਤੁਸੀਂ ਪੁੱਛੋ, ਮੈਂ ਤਾਂ ਗੱਲ ਦੱਸ ਦਿਓ ਜਵਾਬ।
ਮੈਂ ਕੀ ਪੁੱਛ ਰੋਜ਼ ਇਕੱਠੇ
ਉਹ ਯਾਰ ਅਸੀਂ ਪ੍ਰਧਾਨ ਦੱਸ ਰਿਹਾ ਵੀ ਫੜਿਆ ਮੋਟਰਸਾਈਕਲ
ਮੈਂ ਦੱਸ ਰਿਹਾ ਯਾਰ, ਫੜਿਆ
ਕਿਹਦਾ ਮੋਟਰਸਾਈਕਲ ਸੀ? ਯੂਨੀਅਨ ਦਾ ਮੋਟਰਸਾਈਕਲ।
ਯੂਨੀਅਨ ਦਾ ਮੋਟਰਸਾਈਕਲ ਚਿੱਟੇ ਵਾਲੇ ਸੀ।
ਬੰਦੇ ਕੌਣ ਸੀ? ਚਿੱਟੇ ਵਾਲੇ ਸੀ।
ਚਿੱਟਾ ਆਇਆ ਕਿੱਥੋਂ ਐ?
ਕਿੱਥੋਂ ਆਇਆ?
ਚਿੱਟਾ ਆਇਆ ਕਿੱਥੋਂ ਐ?
ਉਹ ਯਾਰ ਯੂਨੀਅਨ ਵਾਲੇ ਨੁਮਾਇੰਦੇ ਦਾ ਮੋਟਰਸਾਈਕਲ ਭਜਾਈ ਫਿਰਦੇ ਆ ਚਿੱਟੇ ਵਾਲੇ।
ਸਰਕਾਰਾਂ ਤੋਂ। ਯਾਰ ਐਵੇਂ ਭਜਾਈ ਫਿਰਦੇ, ਅਸੀਂ ਚਿੱਟਾ ਵੇਚਦੇ ਆ, ਅਸੀਂ ਅਸੀਂ ਚਿੱਟਾ ਵੇਚਦੇ ਆ ਯੂਨੀਅਨ ਵਾਲੇ।
ਆਇਆ ਕਿੱਥੋਂ ਆਇਆ? ਚਿੱਟਾ ਥਾਂ ਥਾਂ ਬਣੀ ਜਾਂਦਾ ਯਾਰ, ਸਰਕਾਰ ਲੱਗੀ ਹੋਈ ਹੈ, ਯੁੱਧ ਨਸ਼ਾ ਵਿਰੁੱਧ ਚਲਾ ਰੱਖਿਆ।
ਉਹ ਯੂਨੀਅਨ ਵਾਲੇ ਤਾਂ ਖੜੇ, ਅਸੀਂ ਚਿੱਟਾ ਵੇਚ ਰਹੇ ਆ, ਅਸੀਂ ਚਿੱਟੇ ਦੇ ਵਪਾਰੀ ਆ।
ਅਸੀਂ ਕਮੇਟੀ ਬਣਾਈ ਆ ਉਹਦੇ ਦਮ ਤੇ ਨਸ਼ਾ ਬਾਈ, ਠੀਕ ਹੈ।
ਨਹੀਂ, ਬਿੱਟੂ ਨੇ ਗੱਲ ਇਹ ਆ ਮੇਰੀ।
ਨਹੀਂ ਸ਼ੋਕੀ, ਤੂੰ ਦੱਸ, ਅਸੀਂ ਚਿੱਟੇ ਵਾਲੇ ਆ?
ਤੇ ਫਿਰ ਆਪਣੇ ਤਾਂ ਫਿਰ ਵੇਚੀ ਜਾਂਦੇ ਆ ਯਾਰ, ਕੀ ਕਰੀਏ?
ਮੈਨੂੰ ਪੰਜ ਸਾਲ ਹੋ ਗਏ ਕੰਮ ਕਰਦੇ ਨੂੰ। ਮੈਨੂੰ ਸ਼ਮਿੰਦਰ ਤੂੰ ਦੱਸ, ਉਂਗਲ ਕਰ, ਅਸੀਂ ਚਿੱਟੇ ਵਾਲੇ ਆ ਬਾਈ? ਯਾਰ ਤੂੰ ਆ ਆ ਇੱਜ਼ਤ ਕਰ ਰਿਹਾ
ਅਸੀਂ ਤੁਹਾਨੂੰ ਕਿਹਾ ਉਹ ਭਰਾਵਾ, ਅਸੀਂ ਤਾਂ ਗੱਲ ਤੁਹਾਨੂੰ ਦੱਸਦੇ ਵੀ ਤੁਸੀਂ ਉਹਦੇ ਮੁੱਦੇ ਤੇ ਵਿਰੋਧ ਕਰਦੇ ਹੋ।
ਇਹ ਗੱਲ ਹੈ, ਤੁਸੀਂ ਇੱਕ ਮਿੰਟ, ਤੁਸੀਂ ਇਹਨੂੰ ਨਾਮ ਇੱਕ ਮਿੰਟ ਭਰਾਓ,
ਉਹਦੇ ਮੁੱਦੇ ਤੇ ਨਹੀਂ, ਅਸੀਂ ਲੋਕਾਂ ਦੇ
ਚਿੱਟੇ ਵਾਲੇ ਵੀ ਆਪਾਂ
ਤੁਹਾਡੇ ਤੁਹਾਡੇ ਪੱਖ 'ਚ
ਮੁੱਦੇ ਤੇ ਸ਼ੋਕੀ
ਵੀ ਦੋਸ਼ੀ ਆ ਬਾਬਾ।
ਵੀ ਇਹ ਗੱਲ ਕੀਤੀ ਹੈ।
ਬੋਲ ਰਹੇ ਆ।
ਤੂੰ ਕਿੰਨੀਆਂ ਪਾਰਟੀਆਂ
ਹੋਇਆ।
ਤੂੰ ਤਾਂ ਇਸ ਸਿਸਟਮ 'ਚ ਰਿਹਾ ਯਾਰ।
ਮੈਂ ਯਾਰ ਇਹ ਗੱਲ ਗੱਲ ਵਧਾਉਣ ਲੱਗਿਆ ਹੋਇਆ।
ਇੱਕ ਮਿੰਟ ਸ਼ਵਿੰਦਰ।
ਕਿਹੜੀਆਂ ਅੱਛਾ, ਪਾਰਟੀਆਂ ਦੀ ਗੱਲ ਕਰਨਾ ਹੈ, ਪਾਰਟੀਆਂ ਦੀ ਗੱਲ ਕਰਨਾ, ਫਿਰ ਜਥੇਬੰਦੀ ਦੀ ਗੱਲ ਨਹੀਂ।
ਕਿੰਨੀਆਂ ਪਾਰਟੀਆਂ ਬਦਲੀਆਂ ਤੂੰ? ਹਾਂ, ਪਾਰਟੀਆਂ ਦੀ ਗੱਲ ਕਰਨਾ ਹੈ ਅਸੀਂ। ਅਸੀਂ ਇੱਕ ਪਾਰਟੀ ਖੜੇ ਆ, ਅਸੀਂ ਯੂਨੀਅਨ 'ਚ ਖੜੇ ਆ। ਤੂੰ ਕਿੰਨੀਆਂ ਪਾਰਟੀਆਂ
ਇਹ
ਓ ਯਾਰ ਧੂੜਕੋਟ
ਬਦਲੀਆਂ?
ਪਾਰਟੀਆਂ ਦਾ ਮਸਲਾ ਹੀ ਨਹੀਂ ਯਾਰ,
ਵਾਲਿਆ, ਅੱਠ ਕਿੱਲੇ ਜ਼ਮੀਨ ਤੂੰ
ਹਾਂ,
ਪਾਰਟੀਆਂ ਦਾ।
ਪੈਸੇ ਲੈ ਕੇ ਤੂੰ ਮੁੱਕਰਿਆ ਭਾਜਪਾ ਤੋਂ।
ਬਾਈ ਦੀ ਲੜਾਈ ਆ, ਅੱਜ ਵੀ ਲੜਾਈ ਆ।
ਤੂੰ ਤੂੰ
ਇੱਕ ਮਿੰਟ ਇੱਥੇ ਲਿਆਓ ਬਾਈ। ਉਹ ਜ਼ਮੀਨ ਅੱਜ ਵੀ ਯੂਨੀਅਨ ਖੜੀ ਹੈ, ਜ਼ਮੀਨਾਂ ਦੀ ਲੜਾਈ ਆ, ਕਿਸੇ ਨੂੰ ਵਾਹੁਣ ਨਹੀਂ ਦਿੰਦੇ, ਉਹ ਅੱਜ ਵੀ ਖੜੀ ਆ।
ਤੇਰਾ ਕੀ ਹੈ?
ਉਹ ਮੇਰਾ ਹੈਗਾ ਹੈਗਾ
ਕੀ ਰੋਲਾ ਤੇਰਾ? ਤੂੰ ਆਪਦੇ ਪਿੰਡ ਕਰ, ਤੂੰ ਆਪਦੇ ਆਪਦੇ ਪਿੰਡ ਕਰ।
ਤੂੰ ਆਪਦੇ ਪੰਜਾਬ ਅਸੀਂ ਜਿੱਥੇ
ਅਸੀਂ ਤੈਨੂੰ, ਸਾਡਾ ਪ੍ਰਧਾਨ ਆ ਖੜਾ।
ਆ ਖੜਾ ਕਰ ਕਰੋ।
ਅਸੀਂ ਅਸੀਂ ਤੁਸੀਂ ਆਪਦੇ ਪਿੰਡ ਕਰੋ।
ਸਾਡੇ ਭਾਈਚਾਰਾ
ਤੁਸੀਂ ਗੋਲੀ
ਨਹੀਂ ਬਾਈ ਜੀ, ਅਸੀਂ
ਭਾਈਚਾਰਾ
ਮਾਰਤੀ ਤਸਕਰਾਂ ਨੇ
ਅਸੀਂ ਬਾਹਰ
ਭਾਈਚਾਰੇ ਦੀ ਸਾਂਝ ਨਾ ਤੋੜੋ।
ਜਦੋਂ ਨਸ਼ਿਆਂ ਵਿਰੁੱਧ ਬਣਾਈ ਸੀ ਕਮੇਟੀ,
ਤੇ ਜਾਓ, ਸਾਡਾ ਕੋਟਲੀ ਪਿੰਡ ਹੈ,
ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਤੁਸੀਂ ਵੀ ਰਹਿਣਾ,
ਉਹਦੀ ਅੱਜ ਮੰਗ ਰੱਖੀ ਆ,
ਸਾਡਾ
ਸਾਰਿਆਂ ਨੇ ਰਹਿਣਾ।
ਉਹਦੀ ਮੰਗ ਮੰਗ ਰੱਖੀ ਆ।
ਕੋਟਲੀ ਪਿੰਡ ਹੈ ਬਾਈ ਜੀ, ਅਸੀਂ ਬਦਨਾਮ ਨਹੀਂ ਹੋਣਾ।
ਜ਼ਮੀਨਾਂ ਆਪਣੀਆਂ ਵੀ ਹੈ, ਜ਼ਮੀਨਾਂ ਸਾਰਿਆਂ ਦੀਆਂ, ਸਭ ਦੀਆਂ ਜਾਣਗੀਆਂ,
ਹੈਗੀ ਹੈ।
ਬਿਲਕੁਲ
ਪਰ ਪੋਲੀਟੀਕਲ ਸਰਕਾਰ ਦਾ ਸਿਸਟਮ ਹੈ, ਸਦਾ ਸਰਕਾਰਾਂ ਨਹੀਂ ਰਹਿੰਦੀਆਂ।
ਡਿੰਪੀ ਦੇ ਬਾਹਰ ਜਾ ਕੇ ਧਰਨਾ ਲਾ ਲਓ, ਕੋਈ ਇਤਰਾਜ਼ ਨਹੀਂ।
ਪਰ ਪਿੰਡਾਂ ਦੇ ਵਿੱਚ ਭਾਈਚਾਰਾ ਸਾਂਝ ਨਾ ਤੋੜੋ।
ਮੁੱਖ ਮੰਤਰੀ ਦੇ ਬਾਹਰ ਚ ਜਾ ਕੇ ਧਰਨਾ ਲਾ ਲਓ।
ਤੂੰ ਤੇਰੇ ਨਾਲ ਵੀ ਸਹਿਮਤ ਆ ਬਾਈ, ਅਸੀਂ ਤਾਂ ਇੱਕ ਮਿੰਟ
ਹਾਂ, ਸਾਂਝ ਨਾ ਤੋੜੋ, ਤੁਸੀਂ ਸਾਡੇ ਭਰਾ ਹੋ।
ਤੁਸੀਂ ਤੋੜ ਰਹੇ ਹੋ ਬਾਈ, ਤੁਸੀਂ ਤੋਂ ਉਹ ਬਾਬਾ ਯਾਰ ਗੱਲ ਅਸੀਂ ਮਿਹਨਤ ਕੀਤੀ ਹੈ।
ਨਹੀਂ ਮੈਂ ਤੋੜ ਰਿਹਾ, ਅਸੀਂ ਤਾਂ ਧੁੱਪੇ ਖੜੇ ਆ, ਤੁਹਾਡੀ ਵੇਟ ਕੀਤੀ, ਵੇਟ ਕੀਤੀ।
ਮੱਲਣ ਪਿੰਡ ਜਾਵੜੋ ਬਾਈ, ਅਸੀਂ ਕਹਿੰਦੇ ਸਾਡਾ ਕੋਟਲੀ ਚ ਨਾ ਬਦਨਾਮ ਕਰੋ।
ਘੇਰ ਮੱਲਣ ਵੀ ਜਾਵਾਂਗੇ, ਮੱਲਣ ਵੀ ਘੇਰਾ।
ਅਸੀਂ ਆਪਦੇ ਕੋਟਲੀ ਨੂੰ
ਸਾਨੂੰ ਪ੍ਰਧਾਨ ਨੇ ਸੱਦਿਆ, ਪ੍ਰਧਾਨ ਨੇ
ਅਸੀਂ
ਨਸ਼ਾ
ਸੱਦਿਆ ਤਾਂ ਆਏ ਹਾਂ ਅਸੀਂ।
ਸਾਨੂੰ ਸੱਦਿਆ
ਵਿਰੋਧੀ ਕੋਟਲੀ ਚੋਂ
ਅਸੀਂ ਊਂ ਆਏ ਕੋਈ
ਗਿਆ, ਅਸੀਂ ਤਾਂ ਆਏ ਆ।
ਚੱਲੀ ਹੈ।
ਤੁਹਾਡਾ
ਕਰਾਊਡ ਅਸੀਂ।
ਰਹੇ ਆਪਦੇ ਪਿੰਡ ਆ
ਪਿੰਡ ਦੇ ਵਿੱਚ ਹੁਣ
ਤੁਸੀਂ ਗਰਾਊਂਡ ਲੈਵਲ ਤੇ ਵੀ
ਛੋਟੀ ਉਮਰਾਂ ਦੇ
ਜਿਹੜਾ ਗਰਾਊਂਡ
ਵੇਖੋ ਦੀ ਗੱਲ।
ਸਰਪੰਚ ਅਸੀਂ ਬਣਾਏ ਆਪਦੇ ਪਿੰਡਾਂ ਦੇ।
ਗਰਾਊਂਡ ਬਣ ਰਿਹਾ ਪਿੰਡ 'ਚ, ਬਹੁਤ ਵੱਡਾ ਗਰਾਊਂਡ ਬਣ ਰਿਹਾ ਹੈ ਤੇ ਨਸ਼ਿਆਂ ਤੋਂ ਦੂਰ ਹੋ ਰਿਹਾ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ,
ਵਧੀਆ ਗਰਾਊਂਡ ਗਰਾਊਂਡਾਂ ਤੋਂ ਰੋਕਿਆ ਕੀ ਹੈ?
ਐਪਰੀਸ਼ੀਏਟ ਵੀ ਕਰ ਗਿਆ ਬਹੁਤ ਚੀਜ਼ਾਂ ਤੋਂ।
ਬਹੁਤ
ਐਮਐਲਏ ਸਾਹਿਬ ਗਰਾਊਂਡ ਬਣਾ
ਗਰਾਊਂਡਾਂ ਤੋਂ
ਵਧੀਆ ਕੀਤਾ,
ਰਹੇ ਹੋ ਤੁਸੀਂ।
ਰੋਕਿਆ ਕੀ ਹੈ?
ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੀਤਾ, ਵਧੀਆ,
ਆ ਸਾਡੇ ਛੋਟੀ ਉਮਰ ਦੇ ਸਰਪੰਚ ਬਣਾਏ ਅਸੀਂ। ਕਿਉਂ ਬਣਾਏ ਆ? ਵੀ ਯੂਥ ਨਸ਼ਿਆਂ ਤੋਂ ਬਚੇ, ਯੂਥ ਗਰਾਊਂਡਾਂ 'ਤੇ ਜਾਵੇ।
ਬਿਲਕੁਲ।
ਅਸੀਂ ਇਹਨਾਂ ਗੱਲਾਂ ਨੂੰ ਤਾਂ ਮੁੰਡੇ ਨੌਜਵਾਨ ਅੱਗੇ ਲੈ ਕੇ ਰਹੇ ਹਾਂ ਬਾਈ ਆਪ ਯਾਰ ਅਸੀਂ।
ਓ ਸ਼ਮਿੰਦਰ,
ਹੁਣ ਇਹ ਬਜ਼ੁਰਗਾਂ ਦਾ ਮਸਲਾ ਹੈ, ਮੈਨੂੰ ਕਹਿੰਦੇ ਵੀ ਗਰਾਊਂਡ ਦਾ ਸਾਨੂੰ ਕੀ ਫਾਇਦਾ? ਤੁਹਾਨੂੰ ਨਹੀਂ ਫਾਇਦਾ ਬਾਬਿਓ, ਜਿਹੜੇ
ਸ਼ਮਿੰਦਰ, ਸ਼ਮਿੰਦਰ,
ਇਹ ਨਹੀਂ ਆਖਿਆ ਗਰਾਊਂਡ ਦਾ ਉਦਘਾਟਨ ਹੋਵੇ, ਗਰਾਊਂਡ ਜ਼ਰੂਰੀ ਹੈ।
ਤੁਹਾਡੇ ਬੱਚੇ ਆ ਉਹਨਾਂ ਨੂੰ ਫਾਇਦਾ।
ਜੇ
ਤੁਹਾਡੇ ਪਿੰਡ
ਸਕੂਲ 'ਚ ਬੱਚੇ ਪੜ੍ਹਨੇ ਆ ਯਾਰ, ਤੇ ਤੱਪੜਾਂ ਤੇ ਤੁਸੀਂ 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 ਤੱਪੜਾਂ ਤੇ ਬੈਠ ਕੇ ਪੜ੍ਹੇ ਹੋ, ਅੱਜ ਫਰਨੀਚਰ ਮਿਲਿਆ।
ਗਰਾਊਂਡ ਹੋਣਗੇ ਤਾਂ ਨਸ਼ਾ ਬਚੂਗਾ, ਬਿਲਕੁਲ ਜ਼ਰੂਰੀ ਹੈ ਗਰਾਊਂਡ। ਪਰ ਅਸੀਂ ਇਹਦੇ ਜੇ ਜ਼ਮੀਨਾਂ ਰਹਿਣਗੀਆਂ ਤਾਂ ਗਰਾਊਂਡ ਬਚਣਗੇ, ਜੇ ਜ਼ਮੀਨਾਂ ਰਹਿਣਗੀਆਂ ਤਾਂ ਗਰਾਊਂਡ ਰਹਿਣਗੇ।
ਅੱਜ ਆ ਸਾਡਾ ਪਹਿਲੀ ਵਾਰੀ ਹੈ ਚਾਲੀ ਸਾਲਾਂ ਦੇ ਇਤਿਹਾਸ 'ਚ ਪਹਿਲੀ ਵਾਰੀ ਸਾਡੇ ਸਕੂਲ 'ਚ ਐਨੂਅਲ ਫੰਕਸ਼ਨ ਕਰਾਇਆ ਕਿਸੇ ਸ- ਸਰਕਾਰੀ ਸਕੂਲ 'ਚ। ਪ੍ਰਾਈਵੇਟਾਂ 'ਚ ਹੁੰਦੇ ਆ ਨਾ। ਅਸੀਂ ਚਾਹੁੰਦੇ ਹਾਂ ਸਾਡੇ ਸਕੂਲਾਂ ਦੇ ਬੱਚੇ ਸਟੇਜਾਂ ਤੇ ਪਰਫਾਰਮ ਕਰਨ, ਉਹਨਾਂ ਦਾ ਮਨੋਬਲ ਵਧੇ, ਉਹਨਾਂ ਦਾ ਕੌਨਫੀਡੈਂਸ ਵਧੇ। ਇਹ ਉਹ ਸਕੂਲ ਆ ਸਾਡਾ ਕੋਟਲੀ ਵਾਲਾ। ਇਸ ਗਰਾਊਂਡ 'ਚੋਂ ਇਸ ਗਰਾਊਂਡ 'ਚੋਂ ਸਾਡੀ ਕਮੇਟੀ ਬਣੀ ਸੀਗੀ, ਜਿੱਦੇ ਪਹਿਲੇ ਦਿਨ ਜੈਤੋ ਦੇ ਬੰਦਿਆਂ ਨੇ, ਸੀਆਈ ਵਾਲੇ ਨੇ ਸਾਡੇ ਪਿੰਡ ਦੇ ਮੁੰਡੇ ਫੜ ਲਏ ਸੀਗੇ ਤੇ ਤਿੰਨ ਦਿਨਾਂ ਬਾਅਦ ਛੱਡਤੇ ਸੀਗੇ, ਉਹ ਥਾਣੇ ਦਾ ਰਿਟਾਇਰ ਹੋ ਗਿਆ।
ਤੇ ਇੱਕ ਗੱਲ ਹੋਰ ਹੈ, ਉਦੋਂ ਇਹ ਗੱਲ ਬਿੱਟੂ ਸੱਚਾਈ ਹੈ, ਕਿਸੇ ਜਥੇਬੰਦੀ ਨੇ ਸਾਡਾ ਸਾਥ ਨਹੀਂ ਦਿੱਤਾ।
ਉੱਥੋਂ ਕਮੇਟੀ ਚਲਾਈ ਅਸੀਂ। ਨਹੀਂ ਦਿੱਤਾ, ਆਪਦੇ ਦਮ ਤੇ ਚਲਾਇਆਗਾ
ਕਿੱਥੇ ਨੇ ਦਿੱਤਾ ਬਾਈ, ਕਿੱਥੇ ਨਹੀਂ?
ਉਹ ਉਸ ਉਸ
ਯਾਰ।
ਨਹੀਂ ਵੀਰੇ, ਜਥੇਬੰਦੀ ਕੌਣ ਆ?
ਜਥੇਬੰਦੀ ਦਾ ਸਾਥ ਕੀ ਦੇਊਗੀ?
ਜਥੇਬੰਦੀਆਂ ਤਾਂ ਸੰਘਰਸ਼ ਕਰਕੇ ਕਰ ਸਕਦੀਆਂ, ਸਰਕਾਰਾਂ ਤੋਂ ਮੰਗਾਂ ਬਣਾ ਸਕਦੀਆਂ। ਜਥੇਬੰਦੀ ਕੋਲੇ ਕਿਹੜਾ ਫੰਡ ਆ ਜਿਹੜਾ ਸਾਥ ਦੇ ਦੇ? ਮੈਨੂੰ ਐ ਦੱਸ,
ਅਸੀਂ ਅਸੀਂ
ਤੁਹਾਡੇ ਪਿੰਡ ਬੰਦਾ ਨਹੀਂ ਮੇਰਾ ਆ ਖੜਾ, ਆ ਖੜਾ,
ਕਿੱਥੇ ਨਹੀਂ ਖੜੇ? ਅਸੀਂ ਇਹਦੇ ਹੱਕ 'ਚ ਆਵਾਜ਼ ਚੱਕੀ ਹੈ, ਅੱਜ ਵੀ ਆਂਦੇ ਆ ਉਹਨੂੰ ਨੌਕਰੀ ਮਿਲੇ।
ਉਹ ਜਿਉਂਦਾ ਖੜਾ ਬਾਬਾ। ਬੱਲੇ
ਡਿੰਪੀ ਢਿੱਲੋਂ ਨੌਕਰੀ ਦੇ ਕੇ ਜਾਵੇ ਮੁੰਡੇ ਨੂੰ।
ਉਹ ਬੰਦਾ ਮਰਿਆ ਨਹੀਂ ਬਾਈ, ਉਹ ਜਿਉਂਦਾ ਜਿਉਂਦਾ ਖੜਾ ਗਾ।
ਆ ਕਿੱਥੇ ਉਹਦੀ ਆਵਾਜ਼ ਚੱਕੀ ਹੈ?
ਆ ਰਿਹਾ।
ਮੈਂ ਕਿਉਂ ਜਮਿੰਦਰ ਸੱਦ ਆ ਆ ਜਾ।
ਐਵੇਂ ਯਾਰ ਝੂਠ ਬੋਲੀ ਜਾਂਦਾ ਤੂੰ ਆ ਕੇ ਯਾਰ ਦੂਜੇ ਪਿੰਡੋਂ। ਆ ਖੜਾ ਜਿਉਂਦਾ ਜਾਗਦਾ।
ਅੱਜ ਅੱਜ ਡਿੰਪੀ ਢਿੱਲੋਂ ਆਇਆ ਸੀਗਾ, ਨੌਕਰੀ
ਕਿਉਂ ਬਾਈ ਆਵਾਜ਼ ਚੱਕੀ ਨਹੀਂ ਤੇਰੇ ਹੱਕ 'ਚ?
ਨਹੀਂ ਨਹੀਂ, ਉਹ ਮਾਰੀ ਗਿਆ ਲੈ,
ਤਾਂ ਦੇ ਜਾਂਦਾ।
ਉਹਨੂੰ ਨਹੀਂ ਪਤਾ।
ਇਹਨਾਂ ਨੂੰ ਪਾਸੇ ਕਰਾਉਣਾ, ਇਹੀ ਤਾਂ ਇਹੀ ਤਾਂ ਮਾਹੌਲ ਖਰਾਬ ਕਰਦੇ ਆ।
ਇੱਕ ਮਿੰਟ, ਇੱਧਰ ਆ ਬਾਈ, ਇੱਕ ਮਿੰਟ।
ਨੂੰ ਪਤਾ
ਬੁਲਾਈ ਸ਼ੋਕੀ, ਸ਼ੋਕੀ ਬੁਲਾਈ ਮਾੜਾ ਜਾ।
ਲੜਾਈ ਕਰ ਸਕਦੇ ਸਰਕਾਰ ਜਿੱਤੇ ਬਾਰੇ
ਸ਼ੋਕੀ ਉਰੇ ਆ ਬਾਈ, ਛੋਟੇ ਭਰਾ ਉਰੇ ਆ,
ਬਾਬਾ ਪਲੀਜ਼ ਮਿਹਨਤ ਸਾਡੀ, ਸਾਡੇ ਆਪਣਾ ਪਿੰਡ ਨਾ ਖਰਾਬ।
ਉਰੇ ਆ। ਆ ਸੁਣੋ ਜੱਸ, ਇਹ ਭਰਾ ਦੇ ਹੱਕ 'ਚ ਇਹਦੇ ਫਾਇਰ ਵੱਜਿਆ ਸੀ। ਬਹੁਤ ਵਧੀਆ ਕਮੇਟੀ ਨੇ ਕੰਮ ਕੀਤਾ ਸੀ, ਇੱਕ ਠੋਕ ਕੇ ਆਦੇ ਆ।
ਹਾਂ,
ਇਹਦੇ ਫਾਇਰ ਵੱਜਿਆ, ਭਰਾ ਦੇ ਹੱਕ 'ਚ ਆਵਾਜ਼ ਚੱਕੀ, ਉਹਨੂੰ ਨੌਕਰੀ ਮਿਲਣੀ ਚਾਹੀਦੀ ਹੈ। ਡਿੰਪੀ ਢਿੱਲੋਂ ਨੂੰ ਅੱਜ ਵੀ ਆਦੇ ਲੋਕਾਂ ਦਾ ਹਮਦਰਦੀ ਹੈ ਨਾ, ਇਸ ਬੰਦੇ ਨੂੰ ਨੌਕਰੀ ਦੇ।
ਅੱਜ ਵੀ ਨੌਕਰੀ ਦੇਵੇ।
ਇਹ ਜਿਹੜੇ ਲੜਾਈ ਲੜੀ, ਇਹਦੇ ਪੱਟ 'ਚ ਫਾਇਰ ਵੱਜਿਆ।
ਮੌਕੇ ਦੀ ਸਮੇਂ ਦੀ ਸਰਕਾਰ ਨੇ ਇਹਦੀਆਂ ਫਾਈਲਾਂ ਦੱਬਤੀਆਂ।
ਅੱਜ ਵੀ ਅਸੀਂ ਮੰਗ ਕਰਦੇ ਇਹਦੇ ਲਈ, ਪੁੱਛੇ ਨੂੰ ਖੜੇ ਆ ਇਹਦੇ ਨਾਲ।
ਅਸੀਂ ਉਸ ਗੱਲਾਂ 'ਚ ਨਹੀਂ ਜਾਣਾ ਚਾਹੁੰਦੇ। ਮੌਕੇ ਦੀ ਸਮੇਂ ਦੀ ਸਰਕਾਰ ਨੇ ਸਾਡੀ ਸਰਕਾਰ ਨਹੀਂ ਸੁਣਵਾਈ ਕੀਤੀ,
ਤੁਸੀਂ ਤੁਸੀਂ ਰੋਜ਼ ਅੱਜ
ਅੱਜ
ਸਾਡੀ ਸੁਣਵਾਈ ਮੌਕੇ ਦੇ
ਤਾਂ ਹੈਗੀ ਆ,
ਅੱਜ ਤਾਂ ਤੁਹਾਡੀ ਸਰਕਾਰ ਆ,
ਅਫਸਰਾਂ ਨੇ ਕੀਤੀ ਹੈ। ਨਾਨਕ ਸਿੰਘ, ਇੱਕ ਮਿੰਟ ਭਾਈ, ਇੱਕ ਮਿੰਟ।
ਤੇਰੇ ਲਈ ਅੱਜ ਵੀ ਮੰਗ ਕਰਦੇ ਅਸੀਂ।
ਨਾਨਕ ਸਿੰਘ ਮੌਕੇ ਦਾ ਅਫਸਰ ਸੀਗਾ ਬਠਿੰਡੇ, ਉਹਨੇ ਇਲਾਜ ਕਰਾ ਕੇ ਦਿੱਤਾ ਸਾਡਾ।
ਹਾਂ ਬਾਈ ਬੋਲ।
ਸਾਡੇ ਢੇਸੀ ਸੀਗਾ, ਉਹਨਾਂ ਨੇ ਸਾਡੀ ਮਦਦ ਕਰੀ ਹੈ ਸਿਰਫ ਇਲਾਜ ਕਰਾਉਣ 'ਚ। ਆਈਜੀਐਸਟੀਐਫ ਬਲਕਾਰ ਸਿੰਘ ਸਿੱਧੂ, ਸਾਡੀਆਂ ਮੀਟਿੰਗਾਂ ਹੋਈਆਂ ਹੁੰਦੀਆਂ ਰਹੀਆਂ ਉਹਨਾਂ, ਪਰ ਮੌਕੇ ਦੀ ਸਮੇਂ ਦੀ ਸਰਕਾਰ ਦੇ ਮੌਕੇ ਦੇ ਐਮਐਲਏ ਨੇ ਸਾਡੀ ਗੱਲ ਨਹੀਂ ਚੱਲਣ ਦਿੱਤੀ। ਉਹ ਫਾਈਲਾਂ ਖਤਮ ਹੋ ਗਈਆਂ, ਦੱਬੀਆਂ ਗਈਆਂ, ਉਸ ਗੱਲ ਨੂੰ ਪੰਜ ਸਾਲ ਹੋ ਗਏ। ਅੱਜ ਵਾਲਾ ਕਹਿੰਦਾ ਕਹਿੰਦਾ ਕੌਣ ਹੈ, ਇਹ ਕੀ ਮਸਲਾ ਹੈ?
ਇੱਥੋਂ ਤੱਕ ਕਿ ਇੱਕ ਗੱਲ, ਜਦੋਂ ਇਹਦੇ ਫਾਇਰ ਲੱਗ ਗਿਆ ਤੇ ਆਈਜੀ ਨੇ
ਅੱਜ ਨਵੇਂ ਸਿਰ ਤੋਂ ਨਵੇਂ ਸਿਰੇ ਤੋਂ ਵੀ ਕਰ ਸਕਦੇ ਸੀਗੇ।
ਕਿਵੇਂ ਨਵੇਂ ਸਿਰੇ ਤੋਂ ਕਿਵੇਂ
ਅਸਲਾ ਰეკਮੈਂਡ ਕਰਤਾ
ਕਿਉਂ ਕਰ
ਹੋਊਗੀ?
ਦੂਜਾ ਉਹਦੀ ਸਿਕਿਉਰਿਟੀ
ਅਸੀਂ ਅਸੀਂ
ਕਰ ਸਕਦੇ ਸੀਗੇ?
ਤੇ ਮੌਕੇ ਦੀ ਸਰਕਾਰ ਨੇ ਸਾਡੇ ਅਸਲਾ ਬਣਨ ਤੋਂ ਰੋਕ ਲਾਤੀ।
ਆਹੋ।
ਲੈ ਕਿੱਡੀ ਕੀ ਗੱਲ ਆ ਉਹ।
ਹਾਂ,
ਚਲੋ ਅਸੀਂ ਭਾਈਚਾਰਾ
ਅਸੀਂ ਉਹਦੀ ਜਾਨ ਤੇ ਖੇਡ ਕੇ ਕੰਮ ਕਰ ਰਹੇ ਸੀ।
ਹੁਣ ਅਸੀਂ ਉਹ ਗੱਲ 'ਚ ਨਹੀਂ ਜਾਣਾ ਚਾਹੁੰਦੇ।
ਨਹੀਂ, ਅਸੀਂ ਆਦੇ ਇਹ ਭਾਈਚਾਰਾ ਪਿੰਡਾਂ 'ਚ ਰਵੇ,
ਮੈਂ ਕੱਲਾ ਕੱਲਾ ਬੰਦਾ ਟਾਰਗੇਟ ਕਰ ਦੂੰਗਾ ਵੀ
ਭਾਈਚਾਰਾ ਬਣਿਆ ਰਹੇ।
ਠੀਕ ਹੈ।
ਕਿਹੜਾ ਰਾਜੇ ਦੇ ਨਾਲ ਹੈ।
ਤੁਸੀਂ ਸਮਿੰਦਰ, ਅਸੀਂ ਭਾਈਚਾਰਾ ਦੇ ਪਿੰਡਾਂ 'ਚ ਖਰਾਬ ਨਾ ਹੋਵੇ, ਬਣਿਆ ਰਹੇ।
ਅਸੀਂ ਆਨੇ ਨਹੀਂ ਯਾਰ ਉਸ ਨਹੀਂ ਜਾਣਾ ਨਹੀਂ ਹੋਵੇ, ਨਾ ਹੋਵੇ।
ਤੁਸੀਂ ਐਂ ਦੱਸੋ, ਢਾਈ ਤਿੰਨ ਘੰਟੇ ਹੋ ਗਏ ਅਸੀਂ ਧੁੱਪੇ ਖੜੇ ਰਹੇ ਹਾਂ, ਕੋਈ ਪ੍ਰੋਗਰਾਮ ਦੇ ਲਾਗੇ ਵੀ ਗਏ ਆ, ਲਾਗੇ ਵੀ ਗਏ ਆ।
ਬਾਈ ਤੁਹਾਨੂੰ ਤੁਹਾਨੂੰ ਬੇਨਤੀ ਕੀਤੀ ਸੀ ਬਾਈ ਇੱਥੇ ਨਾ, ਤੁਹਾਨੂੰ ਬੇਨਤੀ ਕੀਤੀ ਸੀ,
ਪਹਿਲਾਂ ਮੇਰੀ ਸੁਣ ਤਾਂ ਲੈ, ਅਸੀਂ ਪ੍ਰੋਗਰਾਮ ਦੇ ਲਾਗੇ ਵੀ ਗਏ ਆ, ਸਿਰੇ ਚੜਿਆ ਪ੍ਰੋਗਰਾਮ, ਕੋਈ ਦਖਲਅੰਦਾਜ਼ੀ ਕੀਤੀ, ਕੋਈ ਨਾਰਾਬਾਜ਼ੀ ਕੀਤੀ?
ਬੇਨਤੀ ਕੀਤੀ ਸੀ ਨਾ ਆਓ। ਨਹੀਂ ਨਹੀਂ ਚੜਿਓ,
ਸਾਨੂੰ ਵੀ ਪਤਾ ਪ੍ਰੋਗਰਾਮ ਕਰਨਾ ਹੈ ਤਾਂ ਕਰਨ ਦਿੱਤਾ ਜਾਵੇ। ਹਾਂ, ਜਾਂਦੇ ਆ ਸਾਡੇ ਪੰਜਾਬ ਦੇ ਲੋਕਾਂ ਦੇ ਸਵਾਲਾਂ ਦੇ ਜਵਾਬ ਲੈ ਜਾਂਦੇ, ਪਰ ਡਿੰਪੀ ਢਿੱਲੋਂ ਸਾਹਿਬ ਨਹੀਂ ਰੁਕੇ।
ਜਾਓ ਕਰੇ, ਜਾਓ ਕਰੇ। ਨਹੀਂ, ਅਸੀਂ ਨਹੀਂ ਰੁਕਣ ਦਿੱਤਾ।
ਜਿਹੜੇ ਲੋਕਾਂ ਦੇ ਹਮਦਰਦੀਆਂ ਨੂੰ
ਕੋਟਲੀ ਵਾਲੇ ਪਿੰਡ ਵਾਲੇ ਕਹਿੰਦੇ
ਆਹ ਸੁਣਨੇ
ਸਮਝਦੇ ਆਪਣੇ ਆਪ ਨੂੰ।
ਰੁਕਣ ਦਿੱਤਾ। ਬਾਈ ਜੀ, ਸਾਡੀਆਂ ਪੰਚਾਇਤਾਂ ਦਾ ਮਸਲਾ, ਪਿੰਡ ਦਾ ਮਸਲਾ ਹੈ।
ਚਾਹੀਦੇ ਸੀ ਇਹ।
ਅਸੀਂ ਆਪਦੇ ਪਿੰਡ ਨੂੰ ਬਹੁਤ ਚੰਗੇ ਤਰੀਕੇ ਨਾਲ ਚਲਾਉਣਾਗਾ। ਅਸੀਂ ਐਮਐਲਏ ਸਾਹਿਬ ਨੂੰ ਕਿਹਾ, ਬਾਈ ਜੀ ਤੁਹਾਡੇ ਘਰੇ ਬੰਦੇ ਆਉਣਗੇ। ਉਹ ਕਹਿੰਦੇ ਮੋਸਟ welcome, ਜਦੋਂ ਮਰਜ਼ੀ ਆਵੇ, ਬਿੱਟੂ ਸਿੰਘ ਆਵੇ, ਗੁਰਭਗਤ ਸਿੰਘ ਆਵੇ, ਹਰਬੰਸ ਸਿੰਘ ਜ਼ਿਲ੍ਹਾ ਪ੍ਰਧਾਨ ਆਉਣ, ਚਾਹ ਪਾਣੀ ਪੀਣ। ਜੇ ਉਹਨਾਂ ਨੂੰ ਇਸ ਗੱਲ ਦਾ ਕੋਈ ਇਤਰਾਜ਼ ਹੈ ਤਾਂ ਮੇਰੇ ਬਾਹਰ 'ਚ ਬੈਠ ਜਾਣ, ਮੈਂ ਆ ਕੇ ਉਹਨਾਂ ਦੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਾਂਗਾ। ਜਿਹੜੀ ਮੰਗ ਹੋਊਗੀ ਮੈਨੂੰ ਦੇ ਜਾਣ। ਗਿੱਦੜਬਾਹਾ ਦਾ ਘਰ ਹੈ ਬਾਈ।
ਪਰ ਸ਼ਮਿੰਦਰ,
ਤੁਹਾਡੇ ਵੱਲੋਂ ਕਿਹਾ ਗਿਆ ਹੈ ਵੀ ਬਈ ਇੱਥੇ ਨਹੀਂ ਸਵਾਲ ਜਵਾਬ ਕਰਨੇ।
ਬਿਲਕੁਲ, ਅਸੀਂ ਸਾਰੇ ਸਰਪੰਚਾਂ ਨੇ ਕਹੀ ਹੈ। ਅਸੀਂ ਬਾਈ ਕੋਟਲੀ 'ਚ ਇੱਕ ਇੱਕ ਮੁੱਦਾ ਹੈ, ਇੱਥੇ ਗਰਾਊਂਡ ਦਾ ਮੁੱਦਾ ਸੀਗਾ, ਇੱਕ ਸਿੱਖਿਆ ਗ੍ਰਾਂ- ਸਕੂਲ ਦੀ ਡਿਵੈਲਪਮੈਂਟ ਦਾ ਕਰੋੜ ਰੁਪਏ ਦੀ ਗ੍ਰਾਂਟ ਦੇ ਕੇ ਗਿਆ ਬੰਦਾ। ਉਹਨੂੰ ਅਸੀਂ ਸਵਾਲ ਜਵਾਬ ਕਿਹੜੀ ਗੱਲ 'ਚ ਕਰੀਏ? ਜਿਹੜੀਆਂ ਮੰਗਾਂ ਸੀਗੀਆਂ, ਸਾਡੇ ਕੱਸੀ 'ਚ ਪਾਣੀ ਨਹੀਂ ਆ ਰਿਹਾ, ਅਸੀਂ ਕੱਸੀ ਦੇ ਪਾਣੀ ਦੀ ਮੰਗ ਰੱਖੀ। ਉਹ ਕਹਿੰਦੇ ਰਾਜੇ ਪੰਜ ਸੱਤ ਦਿਨਾਂ ਦੇ ਵਿੱਚ ਤੁਹਾਡੇ ਪਾਣੀ ਆ ਜੂ ਕੱਸੀ 'ਚ, ਕਿਉਂਕਿ ਝੋਨਾ ਝੋਨਾ ਤਾਂ ਦਸ ਜੂਨ ਤੋਂ ਲਾਉਣਾ ਆਪਾਂ ਆਪਣੇ ਜਿਹੜਾ ਸਾਡੇ ਮੁਕਤਸਰ ਦਾ।
ਕੱਲਾ ਗਰਾਂਡਾਂ ਨੂੰ ਆਪਾਂ ਵਿਕਾਸ ਨਹੀਂ ਕਹਿ ਸਕਦੇ ਸ਼ਮਿੰਦਰ।
ਉਹ ਬਾਈ ਜਿਹੜੇ ਜਵਾਕ ਤੱਪੜਾਂ ਦੇ ਪੈਂਦੇ ਸੀ, ਉਹਨਾਂ ਨੂੰ ਉਹਨਾਂ ਨੂੰ ਫਰਨੀਚਰ ਨਹੀਂ ਦੇਣਾ, ਉਹਨਾਂ ਨੂੰ ਸ਼ੈਲਟਰ ਨਹੀਂ ਕਰਨਾ।
ਬਿਲਕੁਲ ਬਿਲਕੁਲ ਵਧੀਆ ਕੀਤਾ, ਪਰ ਜਿਹੜੇ ਆ ਮੁੱਦੇ ਆ, ਜ਼ਮੀਨਾਂ ਵਾਲੇ ਮੁੱਦੇ ਮੇਨ ਨਹੀਂ ਬਾਈ, ਸਿੱਖਿਆ ਕ੍ਰਾਂਤੀ ਵਾਲੇ ਮੁੱਦੇ ਮੇਨ ਨਹੀਂ।
ਉਹ ਜ਼ਮੀਨਾਂ ਨੇ ਫਿਰ ਸਿੱਖਿਆ ਕਰਾ, ਤੁਸੀਂ ਸਕੂਲ ਨਾਲ ਕਿਉਂ ਜੋੜਦੇ ਹੋ? ਤੁਸੀਂ ਜਾਓ ਯਾਰ ਬਾਈ।
ਉਹ ਜਦੋਂ ਜ਼ਮੀਨਾਂ ਨਾ ਰਹੀਆਂ, ਗਰਾਊਂਡ ਕੀ ਕਰਾਂਗੇ ਸਮੁੰਦਰ?
ਜਾਵਾਂਗੇ,
ਯਾਰ ਜ਼ਮੀਨਾਂ, ਉਹ ਜ਼ਮੀਨਾਂ ਵਾਲਾ ਡਿੰਪੀ
ਜਦੋਂ ਜ਼ਮੀਨਾਂ ਨਾ ਰਹੀਆਂ,
ਜ਼ਮੀਨਾਂ
ਦਾ ਨਹੀਂ
ਓਏ ਬਾਈ, ਮੇਰੀ
ਵੇਚਣਗੇ।
ਖੋਹਣੀਆਂ, ਡਿੰਪੀ ਦਾ ਨਹੀਂ ਖੋਹਣਾ, ਡਿੰਪੀ ਦਾ ਨਹੀਂ ਖੋਹਣਾ ਜ਼ਮੀਨਾਂ।
ਗੱਲ ਸੁਣੋ, ਇਹ ਐਜੂਕੇਸ਼ਨ ਨਾਲ ਇਫੈਕਟ ਪੈਂਦਾ ਵੀ ਐਜੂਕੇਸ਼ਨ ਦੇ ਸੰਬੰਧ ਚ ਆਇਆ ਤੁਸੀਂ, ਹੋਰ ਜੇ ਕਈ ਸਰਕਾਰੀ ਲੈ ਲਈ ਤੁਸੀਂ ਹੁੰਦੇ।
ਬੱਚੇ ਨਾ ਪੜਾਈਏ, ਬੱਚੇ ਨਾ ਪੜਾਈਏ।
ਬਿਲਕੁਲ ਪੜ੍ਹਾਈ ਜ਼ਰੂਰੀ ਹੈ, ਬਿਲਕੁਲ ਜ਼ਰੂਰੀ ਹੈ, ਬਿਲਕੁਲ।
ਜ਼ਮੀਨ ਹੋਊਗੀ, ਬੱਚੇ ਹੀ ਅਨਪੜ੍ਹ ਹੋਊਗਾ ਤਾਂ ਬਾਈ ਉਹ ਪੀਆਂਗੇ ਕੀ, ਖਾਵਾਂਗੇ ਕੀ ਯਾਰ?
ਉਹਦੇ ਉਹਦੇ ਨਾਲ ਉਹਦੇ ਨਾਲ ਆ ਮੁੱਦੇ ਵੀ ਜ਼ਰੂਰੀ ਨੇ, ਢਿੱਡ ਦੀ ਰੋਟੀ ਵੀ ਜ਼ਰੂਰੀ ਹੈ।
ਉਹ ਬਾਈ ਘਰੇ ਜਾਓ ਯਾਰ, ਕੀ ਹੁੰਦਾ ਉਹਦੇ ਬਾਹਰ ਤੇ ਜਾਓ।
ਓਏ ਬਿੱਟੂ ਜੀ, ਅੱਜ ਐਮਐਲਏ ਕਹਿੰਦਾ ਮੈਂ ਤਾਂ ਸਕੂਲ ਦੇ ਬੱਚਿਆਂ ਨੂੰ।
ਘਰੇ ਵੀ ਜਾਂਦੇ ਰਹੇ ਅਸੀਂ। ਜਦੋਂ ਫੈਸਲਾ ਪੈ ਜਾਵੇ ਘਰੇ ਵੀ ਜਾਂਦੇ ਆ, ਉਹਦੇ ਬਾਹਰ ਮੂਹਰੇ ਬੈਠੇ ਰਹੇ ਅਸੀਂ।
ਇਹ ਡਿੰਪੀ ਨੂੰ ਭੇਜਿਆ ਗਿਆ। ਸਾਡੀ ਕੋਟਲੀ ਦੀਆਂ ਛੇ ਪੰਚਾਇਤਾਂ ਨੇ ਰਾਏ ਸਭ ਸੰਮਤੀ ਨੇ ਸੀਗਾ, ਬਾਈ ਜੀ ਤੁਸੀਂ ਇੱਥੇ ਗੱਲ ਨਹੀਂ ਕਰਨੀ, ਸਾਡੇ ਪਿੰਡ ਦੇ ਵਿੱਚ ਐਵੇਂ ਤੁਹਾਨੂੰ ਇੱਥੇ ਬੰਦੇ ਸਾਨੂੰ ਵੀ ਗਲਤ ਬੋਲ ਰਹੇ ਆ। ਐਮਐਲਏ ਸਾਹਿਬ ਦੀ ਸ਼ਾਨ ਦੇ ਖਿਲਾਫ ਅਸੀਂ ਕਿਸੇ ਬੰਦੇ ਨੂੰ ਬੋਲਣਾ ਅਲਾਉ ਨਹੀਂ ਕਰਾਂਗੇ। ਜੇ ਕੋਈ ਗੱਲ ਆ ਉਹਦੇ ਬਾਹਰ 'ਚ ਛਾਂ ਬਣੀ ਹੋਈ ਆ ਵਧੀਆ, ਉਹਦੇ ਘਰੇ ਜਾਣ। ਜੇ ਘਰੇ ਨਹੀਂ ਜਾਣਾ ਚਾਹੁੰਦੇ, ਕਹਿੰਦੇ
ਸ਼ਮਿੰਦਰ
ਉਹ
ਅਸੀਂ ਨਹੀਂ ਜਾਣਾ ਚਾਹੁੰਦੇ।
ਨਹੀਂ, ਛੋਟੇ ਵੀਰ, ਛੋਟੇ ਵੀਰ, ਕੋਈ ਵੀ ਬੰਦਾ ਕਿਸੇ ਦੀ ਸ਼ਾਨ ਦੇ ਖਿਲਾਫ ਸਾਡੀ ਜਥੇਬੰਦੀ ਦਾ ਬੋਲਿਆ ਹੋਵੇ, ਅਸੀਂ ਦੇਣ ਦੇਣ ਨੂੰ ਤਿਆਰ ਹਾਂ।
ਜਦੋਂ ਤੂੰ ਉੱਠੇਗਾ, ਤੈਨੂੰ ਵੋਟਾਂ ਅਸੀਂ ਤੈਨੂੰ ਵੀ ਪਾਵਾਂਗੇ, ਤੂੰ ਉੱਠੇਗਾ।
ਅਸੀਂ ਦੋ ਬੰਦਿਆਂ ਨੇ ਸਵਾਲ ਕਰਨੇ, ਜ਼ਿੰਮੇਵਾਰ ਬੰਦੇ ਆ, ਇਹ ਵੀ ਸਾਡੇ ਭਰਾ ਹੈ। ਭਾਈਚਾਰਾ ਜ਼ਰੂਰੀ ਹੈ, ਪਿੰਡਾਂ ਦੇ ਵਿੱਚ ਅਸੀਂ ਰਹਿਣਾ ਹੈ। ਉਹ ਤਾਂ ਚੱਲ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਚਲੇ ਜਾਂਦੇ ਨੇ। ਪਿੰਡਾਂ 'ਚ ਤਾਂ ਅਸੀਂ ਰਹਿਣਾ, ਸਾਰੇ ਭਰਾ ਹੀ ਆ, ਇਹਨਾਂ ਦੀਆਂ ਵੀ ਜ਼ਮੀਨਾਂ, ਇਹ ਵੀ ਇਹ ਕਿਹੜਾ ਅੰਬਾਨੀਆਂ ਦੇ ਛੋਰ ਹੈ, ਆਮ ਕਿਸਾਨਾਂ ਦੇ ਮੁੰਡੇ ਹੀ ਹੈ, ਇਹਨਾਂ ਦੇ ਵੀ ਉਨਾ ਹੀ ਆ। ਦਿੱਲੀ ਧਰਨੇ 'ਚ ਇਹ ਵੀ ਰਹੇ ਆ, ਇਹਨਾਂ ਨੇ ਵੀ ਸਹਿਯੋਗ ਦਿੱਤੇ ਆ। ਭਾਈਚਾਰਾ ਜ਼ਰੂਰੀ ਹੈ, ਕੋਈ ਬੰਦਾ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲੂਗਾ, ਨਾ ਅਸੀਂ ਬੋਲੇ।
ਮੈਂ ਆਪ ਭੁੱਖ ਹੜਤਾਲ ਤੇ ਵੀ ਬੈਠਾ ਉੱਥੇ, ਮੈਂ ਵੀ ਬੈਠਾ।
ਇਹ ਜਾਬਤਾ ਅਸੀਂ ਪਹਿਲਾਂ ਵੀ ਰੱਖਿਆ, ਹੁਣ ਵੀ ਰੱਖਿਆ। ਉਹਨਾਂ ਨੇ ਸਾਨੂੰ ਸਾਢੇ ਤਿੰਨ ਘੰਟੇ ਹੋ ਗਏ, ਤੁਸੀਂ ਵੀ ਸਾਢੇ ਤਿੰਨ ਘੰਟੇ ਇੱਥੇ ਖੜੇ ਰਹੇ ਆ। ਪ੍ਰੋਗਰਾਮ ਕੀਤਾ ਸੀ, ਧੁੱਪੇ ਖੜੇ ਰਹੇ ਆ। ਜਦੋਂ ਪੂਰਾ ਪ੍ਰੋਗਰਾਮ ਕਰ ਲਿਆ, ਅਸੀਂ ਆਖਿਆ ਵੀ ਜਾਂਦਿਆਂ ਨੂੰ ਆਪਾਂ ਸਵਾਲ ਕਰਾਂਗੇ ਪੀਸਫੁਲ ਜਿਵੇਂ ਰੱਖਣੇ ਆ, ਪਰ ਕਿਸੇ ਬੰਦੇ ਨੇ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ। ਜੋ ਗੱਲ ਦੇਣੀ ਹੋਵੇ ਆਪਾਂ ਬੋਲੇ, ਕੋਈ ਉਹ ਜਿਹੀ ਗੱਲ ਨਹੀਂ ਬੋਲੇ, ਪਰ ਉਹ ਨਹੀਂ ਰੁਕੇ। ਚੱਲ ਉਹਨਾਂ ਦੀ ਵੱਖਰੀ ਗੱਲ ਹੈ, ਇਹ ਨਹੀਂ ਗੱਲਾਂ ਸੁਣਨ ਨੂੰ ਤਿਆਰ, ਪਰ ਅਸੀਂ ਤਾਂ ਵੇਟ ਕੀਤੀ ਚਾਰ ਘੰਟੇ। ਪ੍ਰੋਗਰਾਮ ਜ਼ਰੂਰੀ ਆ ਉਹ ਕਰਨਾ, ਬੱਚਿਆਂ ਦੀ ਭਲਾਈ ਲਈ ਬਹੁਤ ਵਧੀਆ ਹੋਇਆ ਜੇ ਕੁਝ ਕਰਕੇ ਗਏ ਆ।
ਸੱਚੀ ਸੱਚੀ ਗੱਲ ਸੁਣਨੀ ਮੁਸ਼ਕਲ ਹੈ, ਸੁਣਨੀ ਮੁਸ਼ਕਲ ਹੈ।
ਬਸ ਸੱਚੀ ਕ੍ਰਾਂਤੀ ਉਹ ਹੈ।
ਪਹਿਲਾਂ ਪਹਿਲਾਂ
ਪੰਚਾਇਤਾਂ ਕਹਿੰਦੇ ਅਸੀਂ।
ਕਿਹਾ ਸੀ ਕਿ ਅਸੀਂ ਨਹੀਂ ਰੁਕਣਾ।
ਹੀ ਬੇਨਤੀ ਕੀਤੀ ਸੀ, ਅਸੀਂ ਪਹਿਲਾਂ ਹੀ ਬੇਨਤੀ ਕੀਤੀ।
ਨਹੀਂ, ਮੇਰੀ ਗੱਲ ਸੁਣੋ ਇੱਕ ਮਿੰਟ। ਅਸੀਂ ਇੰਟੈਲੀਜੈਂਸੀ ਸੀਆਈਡੀ ਨਾਲ ਸਾਡੀ ਗੱਲ ਚੱਲ ਰਹੀ ਸੀ ਵੀ ਕੋਸ਼ਿਸ਼ ਕਰ ਰਹੇ ਹਾਂ, ਡੀਐਸਪੀ ਗਿੱਦੜਬਾਹਾ ਦਾ ਫੋਨ ਆਇਆ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਤੁਹਾਡੀ ਗੱਲ ਕਰਾਵਾਂਗੇ। ਅਸੀਂ ਆਖਦੇ ਸੀ ਵੀ ਸਿੱਖਿਆ ਕ੍ਰਾਂਤੀ ਜਿਹੜੀ ਤੁਸੀਂ ਗਰਾਂਟਾਂ ਦੇ ਕੇ ਗਏ, ਇਹਨਾਂ ਦਾ ਤਾਂ ਫਾਇਦਾ ਹੈ। ਜਿਹੜੇ ਚੌਂਕੇ ਸਕੂਲ ਦੇ ਵਿੱਚ ਅਧਿਆਪਕਾਂ ਦੀ ਛਿੱਲ ਲਾਤੀ ਮਾਰ ਮਾਰ ਬੌਰ, ਤੇਰਾਂ ਮਹੀਨਿਆਂ ਦੀ ਬੱਚੀ ਨੂੰ ਜੇਲ੍ਹ ਭੇਜਤਾ, ਉਹਨੂੰ ਜੇਲ੍ਹ ਦੇ ਵਿੱਚ ਡੱਕਤਾ ਸਣੇ ਉਹਦੀ ਮਾਂ ਨੂੰ। ਉਹ ਸਕੂਲ ਦੇ ਵਿੱਚੋਂ ਆਦਰਸ਼ ਸਕੂਲਾਂ ਦਾ ਚੇਅਰਮੈਨ ਆ ਭਗਵੰਤ ਮਾਨ ਆ, ਚੌਵੀ ਜਿਹੜੇ ਆਦਰਸ਼ ਸਕੂਲ ਆ, ਚੌਂਕੇ ਸਕੂਲ ਆਦਰਸ਼ ਸਕੂਲ ਦੇ ਵਿੱਚ ਆਉਂਦਾ, ਉੱਥੇ ਤੇਰਾਂ ਮਹੀਨਿਆਂ ਦੀ ਬੱਚੀ ਨੂੰ ਵੀ ਜੇਲ੍ਹ ਭੇਜਤਾ, ਉਹ ਟੀਚਰਾਂ ਨੂੰ ਵੀ ਜੇਲ੍ਹ ਭੇਜਤਾ, ਪੈਂਤੀ ਕਿਸਾਨਾਂ ਨੂੰ ਵੀ ਜੇਲ੍ਹ ਭੇਜਤਾ ਸੀ, ਜਿਹਦੇ ਵਿੱਚ ਦੂਜੇ ਕਿਸਾਨ ਰਿਹਾ ਹੋ ਗਏ, ਚਾਰ ਕਿਸਾਨ ਅਜੇ ਵੀ ਜੇਲ੍ਹ ਦੇ ਵਿੱਚ ਹੈ। ਉਹਨਾਂ ਦਾ ਸਿਰਫ ਕਸੂਰ ਇੰਨਾ ਹੈ, ਕੋਈ ਨਸ਼ਾ ਤਸਕਰੀ ਨਹੀਂ, ਕੋਈ ਕ੍ਰਿਮੀਨਲ ਨਹੀਂ। ਉਹ ਆਂਹਦੇ ਤੁਸੀਂ ਯੂਨੀਅਨ ਦੇ ਵਿੱਚੋਂ, ਉਹਨਾਂ ਦੀ ਜ਼ਮਾਨਤ ਸਿਰਫ ਇਸ ਕਰਕੇ ਨਹੀਂ ਹੋ ਰਹੀ, ਉਹ ਆਪਦੀ ਨਿੱਜੀ ਲੜਾਈ ਕਰਕੇ ਨਹੀਂ ਗਏ ਸੀ, ਉਹ ਲੋਕਾਂ ਦੀ ਲੜਾਈ ਕਰਕੇ ਗਏ ਸੀ, ਉਹ ਚੌਂਕੇ ਸਕੂਲ ਬੱਚਿਆਂ ਦਾ ਭਵਿੱਖ ਬਚਾਉਣ ਗਏ ਸੀ। ਉਹ ਟੀਚਰਾਂ ਦੀ ਇਕਤਾਲੀ ਹਜ਼ਾਰ ਰੁਪਇਆ ਤਨਖਾਹ ਜੱਸ, ਤੇ ਉਹਦੇ ਚ ਉਹਨਾਂ ਨੂੰ ਮਿਲਦਾ ਪਤਾ ਕਿੰਨਾ? ਗਿਆਰਾਂ ਹਜ਼ਾਰ। ਏਟੀਐਮ ਆ ਜਿਹੜਾ ਉਹ ਠੇਕੇਦਾਰ ਗੁਰਮੇਲ ਸਿੰਘ ਰੱਖੀ ਬੈਠਾ, ਉਹਨਾਂ ਦਾ ਤਨਖਾਹ ਉਹ ਖਾ ਜਾਂਦਾ।
ਪਰ ਇਹ ਗਿੱਦੜਬਾਹੇ ਦਾ ਮਸਲਾ ਨਹੀਂ ਗਾ, ਇਹ ਗਿੱਦੜਬਾਹੇ ਦਾ ਮਸਲਾ ਨਹੀਂ ਗਾ।
ਅਸੀਂ ਆਖਦੇ ਸੀ ਉਹਨਾਂ ਦੇ ਉਹਨਾਂ ਤੇ ਕਾਰਵਾਈ ਹੋਵੇ। ਵਿਧਾਨ ਸਭਾ, ਇੱਕ ਮਿੰਟ ਸੁਣ ਲਾ, ਵਿਧਾਨ ਸਭਾ ਦੇ ਵਿੱਚ ਇਹ ਆਵਾਜ਼ ਚੱਕੇ, ਪੰਜਾਬ ਦੇ ਵਿੱਚ,
ਗੱਲ ਕਰ ਲੈਣੇ, ਉਹ ਕਰ ਲਈ।
ਜਿਹੜੇ ਇਹ
ਪੂਰੇ ਪੰਜਾਬ ਦੇ ਵਿੱਚ ਅਸੀਂ ਆਵਾਜ਼ ਚੱਕ ਰਹੇ ਹਾਂ ਵੀ ਸਾਰੇ ਐਮਐਲਏ ਨੂੰ ਬੇਨਤੀ ਰੱਖ ਰਹੇ ਹਾਂ ਵੀ ਬਾਨਵੇਂ ਚੁਰਾਨਵੇਂ ਤੁਸੀਂ ਜਾ ਕੇ ਵਿਧਾਨ ਸਭਾ 'ਚ ਆਵਾਜ਼ ਚੱਕੋ, ਭਗਵੰਤ ਮਾਨ ਸਾਹਿਬ ਗੁਰਮੇਲ ਠੇਕੇਦਾਰ ਤੇ ਉਹਦੇ ਤੇ ਕਾਰਵਾਈ ਕਰਨ, ਚੌਕੇ ਸਕੂਲ ਦੇ ਜਿਹੜੇ ਟੀਚਰ ਆ ਉਹਨਾਂ ਨੂੰ ਵਾਪਸ ਭਰਤੀ ਕੀਤਾ ਜਾਵੇ, ਜਿਹੜੇ ਬਾਰਾਂ ਬਾਰਾਂ ਸਾਲ ਹੋ ਗਏ ਉੱਥੇ ਨੌਕਰੀਆਂ ਕਰਦੇ ਸੀ। ਅੱਜ ਉਹ ਕਿਹੜੇ ਢੱਠੇ ਖੂਹ 'ਚ ਡਿੱਗਣ, ਉਹਦਾ ਬੇਰੁਜ਼ਗਾਰ ਹੋ ਗਏ। ਉਹਨਾਂ ਨੇ ਜੇਲ੍ਹਾਂ ਵੀ ਕੱਟ ਲਈਆਂ, ਉਹਨਾਂ ਨੇ ਕੁੱਟਾਂ ਵੀ ਖਾ ਲਈਆਂ, ਉਹਨਾਂ ਦਾ ਤਿੰਨ ਵਾਰ ਧਰਨਾ ਵੀ ਚੁਕਾਤਾ, ਤੇਰਾਂ ਮਹੀਨਿਆਂ ਦੀ ਬੱਚੀ ਵੀ ਜੇਲ੍ਹ ਜਾ ਆਈ। ਵੀ ਉਹਨਾਂ ਨੂੰ ਰੁਜ਼ਗਾਰ ਵਾਪਸ ਆ ਜਾਏ, ਗੁਰਮੇਲ ਠੇਕੇਦਾਰ ਨੂੰ ਜੇਲ੍ਹ 'ਚ ਭੇਜੋ। ਸਾਡੀਆਂ ਇਹ ਮੰਗਾਂ ਸੀ। ਜੌਂਦ ਜਿਹੜੀ ਜ਼ਮੀਨ ਆ, ਮਸਲਾ ਚੱਲ ਰਿਹਾ, ਉਹ ਜ਼ਮੀਨ ਆ ਜਿਹੜੀ ਸਰਦਾਰਾਂ ਨੂੰ ਦਿੱਤੀ ਜਾ ਰਹੀ ਹੈ। ਉੱਨੀ ਸੌ ਅਠਾਸੀ ਦੇ ਵਿੱਚ ਉਹ ਹਾਈ ਕੋਰਟ ਤੋਂ ਕੇਸ ਜਿੱਤ ਕੇ ਆਏ ਸੀ ਜੌਂਦ ਪਿੰਡ ਵਾਲੇ। ਉਦੋਂ ਆਨਲਾਈਨ ਸਿਸਟਮ ਹੈ ਨਹੀਂ ਸੀ, ਥੱਲੇ ਜ਼ਮੀਨ ਉਹਨਾਂ ਦੀ ਚੜ੍ਹਨ ਨਹੀਂ ਦਿੱਤੀ। ਹੁਣ ਮਸਲਾ ਕੀ ਹੈ? ਉਹ ਹਾਈ ਕੋਰਟ ਚੋਂ ਸਰਦਾਰ ਕੇਸ ਜਿੱਤਿਆ ਏ। ਇੱਕ ਬੰਦਾ ਚਾਰ ਕਿੱਲੇ ਵਾਹਣ ਵਾਹ ਰਿਹਾ, ਇੱਕ ਬੰਦੇ ਕੋਲੇ ਸੌ ਕਿੱਲਾ, ਉਹ ਚਾਰ ਕਿੱਲੇ ਖੋਹ ਕੇ ਸੌ ਕਿੱਲੇ ਵਾਲੇ ਨੂੰ ਦੇਣਾ ਕਿੱਡੀ ਕੁ ਬਹਾਦਰੀ ਵਾਲੀ ਗੱਲ ਹੈ। ਉਹ ਤਾਂ ਪਹਿਲਾਂ ਵੀ ਬਹੁਤ ਆ ਉਹਦੇ ਕੋਲ ਤਾਂ ਜ਼ਮੀਨ, ਤੇ ਚਾਰ ਕਿੱਲਿਆਂ ਵਾਲਾ ਰੋਟੀ ਖਾ ਰਿਹਾ। ਸੱਤ ਸੌ ਕਿੱਲਾ ਜੌਂਦ ਪਿੰਡ ਦਾ ਨਹੀਂ ਜਾਣਦਾ, ਕੱਲੇ ਜੌਂਦ ਦਾ ਸਵਾਲ ਨਹੀਂ ਸ਼ਮਿੰਦਰ, ਇਹ ਪੂਰੇ ਪੰਜਾਬ ਦਾ ਸਵਾਲ ਹੈ। ਭਾਰਤਮਾਲਾ ਸੜਕਾਂ ਨਿਕਲ ਗਈਆਂ, ਲੋਕਾਂ ਦੇ ਖਾਤੇ 'ਚ ਰੁਪਈਆ ਨਹੀਂ ਪਾਇਆ। ਇੱਥੇ ਸਤਾਈ ਸੌ ਬੱਤੀ ਪਿੰਡਾਂ ਦਾ ਚੌਵੀ ਹਜ਼ਾਰ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਆ ਲੁਧਿਆਣੇ ਦੇ ਵਿੱਚ, ਉਹ ਵੀ ਜਾ ਰਹੀ ਆ।
ਪਾਸੇ ਆਪਾਂ ਡਿਵੈਲਪਮੈਂਟ ਭਾਲਦੇ ਆ, ਦੂਜੇ ਪਾਸੇ ਕਿਵੇਂ ਦੋ ਗੱਲਾਂ ਕਿਵੇਂ ਚੱਲਣੀਆਂ ਪੰਜਾਬ 'ਚ? ਅਸੀਂ ਇੰਟਰਨੈਸ਼ਨਲ ਕਨੈਕਟੀਵਿਟੀ ਵਧਾਉਣਾ ਚਾਹੁੰਦੇ ਆ,
ਫਾਜ਼ਿਲਕਾ ਫੀਡ ਫਾਰਮ ਵਾਲਾ ਮਸਲਾ ਹੈ, ਸਤਾਈ ਸੌ ਏਕੜ, ਉਹ ਵੀ ਜਾ ਰਹੀ ਹੈ। ਆਪਣੇ ਪਿੰਡਾਂ ਦੇ ਵਿੱਚ ਤੈਨੂੰ ਪਤਾ ਨਹੀਂ ਸਮਿੰਦਰ, ਬੋਰ ਕਰਤਾ। ਗਿੱਦੜਬਾਹਾ ਦੇ ਗਿਆਰਾਂ ਪਿੰਡ ਹੈ, ਇੱਥੇ ਬੋਰ ਕਰਨਗੇ, ਇੱਥੇ ਇਹ ਪਿੰਡ ਵੀ ਇੱਕੀ ਪਿੰਡ, ਮੱਲਣ ਵੀ ਆ, ਕੋਟਲੀ ਵੀ ਆ।
ਇੱਕੀ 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 ਜੇ ਫੁੱਟ ਇੱਕੀ।
ਉਹ ਬੋਰ ਕਰਨਾ ਧਰਤੀ ਦੇ ਵਿੱਚ ਆ ਕੇ ਤੇ ਥੱਲਿਓਂ ਜ਼ਮੀਨਾਂ ਰਹਿ ਜਾਣਗੀਆਂ ਸਾਡੇ ਕੋਲ। ਜਦੋਂ ਬੋਰ ਕਰਤਾ ਉਹ ਧਰਤੀ ਤਾਂ ਬੰਜਰ ਹੋ ਜਾਊਗੀ। ਉਹ ਵੀ ਸਰਵੇ ਕਰ ਲਿਆ, ਸਾਰਾ ਕੁਝ ਹੋ ਗਿਆ, ਉਹ ਵੀ ਹਮਲਾ ਹੋਣ ਵਾਲਾ, ਆਪਾਂ ਨੂੰ ਇਕੱਠੇ ਹੋਣਾ ਪਊਗਾ। ਆਪਾਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਾਰਟੀਆਂ ਪਿੱਛੇ ਸਰਕਾਰਾਂ ਪਿੱਛੇ ਭਾਈਚਾਰਾ ਸਾਂਝ ਨਾ ਖਰਾਬ ਕਰੀਏ, ਇੱਥੇ ਰਹੀਏ।
ਜਮਾ ਨਹੀਂ ਖਰਾਬ ਕਰ ਚਾਹੀਦਾ।
ਇਹ ਤਾਂ ਬੇਨਤੀ ਤੁਹਾਨੂੰ ਬਾਈ ਜੀ ਪਹਿਲਾਂ ਹੀ ਕਰ ਲਈ ਸੀਗੀ ਜਦੋਂ ਇਹ ਆਏ ਆ, ਦੋ ਘੰਟੇ ਪਹਿਲਾਂ ਨੇ ਕਿਹਾ ਗਾ, ਅਸੀਂ ਆ ਗਏ ਸੀ ਵੀ ਬਾਈ ਜੀ ਆਪਣੇ ਪਿੰਡ ਇੱਥੇ ਕੋਈ ਡਿਸਕਸ਼ਨ ਨਾ ਕਰੋ, ਕਿਰਪਾ ਕਰਕੇ ਉੱਥੇ ਜਾਓ।
ਭਾਈ ਸਿਰ ਜੋੜ ਗਏ।
ਮੈਂ ਬਾਰ-ਬਾਰ ਇਹੀ ਗੱਲ ਕਹਿ ਰਿਹਾ। ਬਾਕੀ ਜਿਹੜੀ ਇਹ ਗੱਲ ਕਰਦੇ ਵੀ ਡਿੰਪੀ ਢਿੱਲੋਂ ਨੇ ਕੀ ਮੁੱਦਾ ਚੱਕਿਆ ਕਿਸਾਨਾਂ ਦੇ ਲਈ, ਛੇ ਮਹੀਨੇ ਹੋਏ ਐਮਐਲਏ ਬਣੇ ਨੂੰ, ਉਹਨਾਂ ਨੂੰ ਇੱਕ ਵਾਰੀ ਵਿਧਾਨ ਸਭਾ 'ਚ ਬੋਲਣ ਦਾ ਮੌਕਾ ਮਿਲਿਆ। ਉਹਨਾਂ ਨੇ ਤਿੰਨ ਮੰਗਾਂ ਰੱਖੀਆਂ ਜਿਹੜੀਆਂ ਕਿਸਾਨਾਂ ਨਾਲ ਸੰਬੰਧਿਤ ਸੀਗੀਆਂ, ਉਸ ਗੱਲ ਤੇ ਜੇ ਮੈਨੂੰ ਝੂਠਾ ਕਰ ਦੇਣ। ਪਹਿਲੀ ਗੱਲ ਸੀ ਖਾਲਾਂ ਦੀ ਤੇ ਪਾਈਪਾਂ ਦੀ, ਜਿਹੜੀ ਸਾਡੇ ਹਲਕੇ ਨੂੰ ਬਹੁਤ ਲੋੜ ਹੈ, ਕਿਉਂਕਿ ਪੱਚੀ ਤੀਹ ਸਾਲ ਹੋ ਗਏ ਖਾਲਾਂ ਬਿਲਕੁਲ ਖਤਮ ਹੋ ਗਈਆਂ, ਪਾਈਪਲਾਈਨਾਂ ਨਵੀਂ ਜਨਰੇਸ਼ਨ ਆ ਗਈ, ਨਵੀਂ ਡਿਮਾਂਡ ਹੈ, ਪਾਈਪਲਾਈਨਾਂ ਦੀ ਮੰਗ ਸੀ। ਦੂਜੀ ਉਹਨਾਂ ਨੇ ਜਿਹੜੀ ਮੰਗ ਰੱਖੀ ਹੈ ਵਿਧਾਨ ਸਭਾ 'ਚ, ਕਿਸਾਨਾਂ ਨਾਲ ਸੰਬੰਧਿਤ ਸ਼ੈਲਰਾਂ ਤੋਂ ਜਿਹੜਾ ਮਤਲਬ ਚੱਕਿਆ ਨਹੀਂ ਜਾਂਦਾ ਸੀਗਾ ਝੋਨਾ, ਉਹ ਉਹਨਾਂ ਨੇ ਮੰਗ ਰੱਖੀ ਹੈ ਵੀ ਇਹਨੂੰ ਵਧਾਇਆ ਜਾਵੇ, ਉਹ ਵੀ ਕਿਸਾਨਾਂ ਨਾਲ ਜੁੜੀ ਹੋਈ ਮੰਗ ਹੈ। ਤੀਜੀ ਮੰਗ ਸੀ ਛੱਪੜਾਂ ਦੀ, ਜਿਹੜਾ ਸਭ ਤੋਂ ਵੱਡਾ ਜਿਹੜਾ ਹੁਣ ਤਰੁਣ ਸੋਨ ਮੰਤਰੀ ਨੇ ਪਾਸ ਕੀਤਾ ਪੂਰੇ ਪੰਜਾਬ 'ਚ, ਉਹ ਪ੍ਰੈਕਟੀਕਲ ਜਿਹੜਾ ਪਾਇਲਟ ਪ੍ਰੋਜੈਕਟ ਆ, ਡਿੰਪੀ ਢਿੱਲੋਂ ਦੀ ਮੰਗ ਸੀਗੀ ਇਹ ਗਿੱਦੜਬਾਹਾ ਦੇ ਵਿੱਚ ਮੇਰੇ ਇਹ ਕੰਮ ਕੀਤਾ ਜਾਵੇ। ਉਹਨਾਂ ਨੇ ਇਹ ਮੰਗ ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤੀ ਤੇ ਛੱਪੜਾਂ ਨੂੰ ਜਿਹੜਾ ਆਉਣ ਵਾਲੇ ਸਮੇਂ 'ਚ ਨਵੀਨੀਕਰਨ ਕੀਤਾ ਜਾਣਾ। ਜਿਹੜੀਆਂ ਇਹ ਤਿੰਨ ਚਾਰ ਮੰਗਾਂ ਸਿਰਫ ਕਿਸਾਨੀ ਨਾਲ ਸੰਬੰਧਿਤ ਸੀਗੀਆਂ, ਉਹ ਡਿੰਪੀ ਢਿੱਲੋਂ ਨੇ ਰੱਖੀਆਂ। ਅਗਲੀ ਗੱਲ ਜਿਹੜੀ ਡਿਵੈਲਪਮੈਂਟ ਦੀ ਕੰਮ ਹੋ ਰਹੀ ਹੈ ਗਿੱਦੜਬਾਹਾ ਦੇ ਵਿੱਚ, ਲੰਬੀ ਤੋਂ ਗਿੱਦੜਬਾਹਾ ਰੋਡ, ਉਹ ਵੀ ਡਿੰਪੀ ਢਿੱਲੋਂ ਨੇ ਕਰਾ ਕੇ ਲਿਆਂਦੀ ਹੈ। ਮਧੀਰ ਤੋਂ ਸੋਥਾ ਰੋਡ, ਸਾਡੇ ਪਿੰਡ ਤੋਂ ਸਾਹਿਬ ਚੰਦ ਦਵਾਇਆ ਹੋ ਕੇ ਗਿੱਦੜਬਾਹਾ ਤੱਕ ਰੋਡ, ਮਤਲਬ ਜਿਹੜਾ ਕੰਮ ਵੱਧ ਤੋਂ ਵੱਧ ਡਿੰਪੀ ਢਿੱਲੋਂ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ ਉਹ ਕਰ ਰਿਹਾ। ਗਿੱਦੜਬਾਹਾ ਹਲਕੇ ਦੇ ਵਿੱਚ ਉਹ ਘੱਟ ਵਿਚਰ ਰਿਹਾ, ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ, ਕਿਉਂਕਿ ਉਹਦਾ ਤਜਰਬਾ ਪੁਰਾਣਾ, ਸਰਕਾਰਾਂ ਦੇ ਵਿੱਚ ਰਹੇ ਆ, ਉਹਨਾਂ ਨੂੰ ਪਤਾ ਵੀ ਕੰਮ ਕਿੱਥੋਂ ਹੋਣਾ, ਕਿਹੜੇ ਅਫਸਰ ਤੋਂ ਹੋਣਾ। ਹਰ ਰੋਜ਼ ਦੋ ਵਾਰੀ ਸੈਕਟਰੀ ਗਵਰਨਮੈਂਟ ਨਾਲ, ਚਾਹੇ ਉਹ ਡਿਸੇਬਿਲਟੀ ਹੋਵੇ, ਚਾਹੇ ਉਹ ਸਮਾਜਿਕ ਸਿੱਖਿਆ ਹੋਵੇ, ਚਾਹੇ ਉਹ ਸੋਸ਼ਲ ਹੋਵੇ, ਚਾਹੇ ਉਹ ਖੇਡਾਂ ਵਾਲੀ ਹੋਵੇ, ਉਹਨਾਂ ਸੈਕਟਰੀ ਲੈਵਲ ਤੇ ਮੀਟਿੰਗ ਹੁੰਦੀ ਹੈ, ਉਹਨਾਂ ਤੋਂ ਫੰਡ ਵੱਧ ਤੋਂ ਵੱਧ ਲਿਆਉਣ ਦੀ ਉਹ ਕੋਸ਼ਿਸ਼ ਕਰ ਰਹੇ ਹੁੰਦੇ ਆ। ਸੋ ਇਹੋ ਜਿਹਾ ਇਨਸਾਨ ਸਾਡੇ ਹਲਕੇ ਨੂੰ ਮਿਲਿਆ, ਅਸੀਂ ਚਾਹੁੰਦੇ ਵੀ ਅਸੀਂ ਆਪਦੇ ਹਲਕੇ ਦੀ ਡਿਵੈਲਪਮੈਂਟ ਕਰਾ ਲਈਏ। ਮਾਲਕ ਭਲੀ ਕਰੇ, ਉਹ ਆਪਣਾ ਮੰਤਰੀ ਬਣਦੇ ਆ ਤਾਂ ਤੁਸੀਂ ਜਾ ਕੇ ਫਿਰ ਤੁਹਾਨੂੰ ਖੁੱਲੀ ਛੁੱਟੀ ਆ, ਤੁਸੀਂ ਆਲ ਪੰਜਾਬ ਉਹਦਾ ਕਿਤੇ ਮਰਜ਼ੀ ਵਿਰੋਧ ਕਰ ਸਕਦੇ ਹੋ।
ਅਸੀਂ ਅੱਜ ਉਹਦਾ ਫਾਇਦਾ ਤਾਂ ਸੀ ਜੇ ਸਾਡੇ ਵਿੱਚ ਖੜਦਾ ਸ਼ਮਿੰਦਰ।
ਹੁਣ ਸਾਡੀ ਅੱਧੀ ਮੰਗ ਸੀ, ਸਾਨੂੰ ਫਾਇਦਾ, ਅਸੀਂ ਕੋਟਲੀ ਦਾ ਪੱਖ ਰੱਖਿਆ ਬਾਈ, ਆਪਦੇ ਪਿੰਡ ਦਾ ਪੱਖ ਰੱਖਿਆ।
ਅੱਜ ਲੋਕ ਸਾਨੂੰ ਹਿੱਕ ਨਾਲ ਲਾਉਂਦਾ, ਸਾਡੇ ਕਹਿੰਦਾ ਦੱਸੋ ਸਵਾਲਾਂ ਦਾ ਜਵਾਬ ਕੀ ਹੈ ਤੁਹਾਡੇ ਕੋਲੇ? ਡਿੰਪੀ ਦਾ ਫਾਇਦਾ ਤਾਂ ਸੀ।
ਸਾਡਾ ਕੋਈ ਬਾਹਲਾ ਵੱਡਾ ਦਾਇਰਾ ਨਹੀਂ, ਅਸੀਂ ਆਪਦੇ ਪਿੰਡ ਤੱਕ ਸੀਮਤ ਆ, ਅਸੀਂ ਆਪਦੇ ਪਿੰਡ ਨੂੰ ਬਚਾਉਣਾ ਗਾ, ਵਿਰੋਧ ਤੋਂ ਬਚਾਉਣਾ, ਬਦਨਾਮੀ ਤੋਂ ਬਚਾਉਣਾ, ਨਸ਼ੇ ਦੇ ਖਿਲਾਫ ਲੜਾਈਆਂ ਲੜੀਆਂ ਗਈਆਂ, ਯੂਥ ਨੂੰ ਲੈ ਕੇ ਅਸੀਂ ਸਪੋਰਟਸ ਗਰਾਊਂਡ ਮੰਗ ਰਹੇ ਹਾਂ। ਇਹੀ ਸਾਡੀਆਂ ਮੰਗਾਂ, ਅਸੀਂ ਆਪਦੇ ਪਿੰਡ ਨੂੰ ਬਦਨਾਮ ਨਹੀਂ ਹੋਣ ਦੇਣਾ, ਐਡੀ ਗੱਲ
ਹੁਣ ਇੱਕ ਚੀਜ਼ ਹੈ ਜਿਹੜੀ ਮੇਰੇ ਛੋਟੇ ਭਰਾ ਨੇ ਗੱਲ ਰੱਖੀ ਸੀ, ਸਾਡਾ ਜ਼ਿਲ੍ਹਾ ਪ੍ਰਧਾਨ ਹਰਬੰਸ ਸਿੰਘ ਕੋਟਲੀ ਹੈ, ਇਹ ਪਿੰਡ ਦੇ ਕੋਟਲੀ ਦੇ ਬੰਦੇ ਵੀ ਖੜੇ ਆ, ਇਹਨੂੰ ਵੀਹ ਸਾਲ ਹੋ ਗਏ ਜਥੇਬੰਦੀ 'ਚ ਕੰਮ ਕਰਦੇ ਨੂੰ, ਇੱਕ ਰੁਪਈਏ ਦਾ ਕੋਈ ਬੰਦਾ ਇਹਦੇ ਤੇ ਰਵਾਦਾਰ ਕੱਢਦੇ ਆ। ਕੋਟਲੀ ਵਾਲੇ ਖੜੇ ਆ, ਪੁੱਛ ਲਓ ਇਹਨਾਂ ਨੂੰ। ਇਮਾਨਦਾਰ ਬੰਦਾ ਹੈ, ਸਿਰਫ ਇਮਾਨਦਾਰ ਬੰਦਾ ਹੈ, ਅੱਜ ਤੱਕ ਇਮਾਨਦਾਰੀ ਨਾਲ ਕੰਮ ਕੀਤਾ, ਚੰਗੇ ਘਰੋਂ ਹੈ, ਠੀਕ ਹੈ। ਦੂਜੀ ਗੱਲ ਰਹੀ ਜਿਹੜਾ ਇਹਨਾਂ ਨੇ ਮੋਟਰਸਾਈਕਲ ਦਾ ਸੀ ਪੱਖ ਕਲੀਅਰ ਕਰ ਦਈਏ ਤੁਹਾਨੂੰ, ਬਾਈ ਨੇ ਗੱਲ ਤਾਂ ਛੇੜ ਲਈ। ਇਹ ਚੀਜ਼ਾਂ ਸਾਡੇ ਆਪਸ ਵਿੱਚ ਭਾਈਚਾਰੇ 'ਚ ਸੱਟ ਮਾਰਨ ਵਾਲੀਆਂ ਗੱਲਾਂ ਹੁੰਦੀਆਂ।
ਜਿਹੜੀ ਹੈ ਕਰੋ ਜਾ ਨਹੀਂ ਕੀਤੀਆਂ।
ਚਿੱਟਾ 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 ਆਉਂਦਾ, ਆਇਆ ਕਿੱਥੋਂ ਆ?
ਜਦੋਂ ਤੁਸੀਂ ਹਟਦੇ ਨਹੀਂ ਇਸ ਚੀਜ਼ ਸਾਨੂੰ ਮਜਬੂਰੀ ਵਾਸ ਕਹਿਣਾ,
ਨਹੀਂ ਨਹੀਂ, ਚਿੱਟਾ
ਇਹਦਾ ਇਹਦਾ ਜਾਂ ਢੋਲ ਪਾ ਕੇ ਕਹੋ ਜਾਂ ਢੋਲ ਪਾ ਕੇ ਕਹਿ, ਮੈਂ ਵੀ ਦੱਸੂਗਾ ਕਿਹਦੇ ਆਸੇ ਕੋਟੇ ਪ- ਪਿੰਡ ਦੇ ਵਿੱਚ ਵੇਖਦੇ ਪੋਸ।
ਚਿੱਟਾ ਚਿੱਟਾ ਇੱਕ ਮਿੰਟ ਪ੍ਰਧਾਨ ਜੀ,
ਉਹ ਉਹ
ਮੈਂ ਮੈਂ ਤਾਂ ਮੇਰੀ ਨਹੀਂ ਨਹੀਂ ਪ੍ਰਧਾਨ ਜੀ, ਇੱਕ ਮਿੰਟ ਮੇਰੀ ਗੱਲ ਸੁਣੋ।
ਮੈਂ ਵੀ ਦੱਸੂਗਾ। ਇਹਨਾਂ ਦੇ ਬੰਦੇ ਡਿੰਪੀ ਤੇ ਤੂੰ ਹੀ ਵੇਚ। ਮੈਂ ਅਸੀਂ ਵੀ ਦੱਸਾਂਗੇ ਫਿਰ।
ਪ੍ਰਧਾਨ ਜੀ, ਇੱਕ ਮਿੰਟ ਵੀ, ਇੱਕ ਇੱਕ ਮਿੰਟ, ਅਸੀਂ ਅਸੀਂ ਆਦੇ ਜਿਹੜਾ ਸਰਕਾਰ ਦੇ ਵਿੱਚ ਉਹਨੂੰ ਸਵਾਲ ਵੀ ਹੋਣਗੇ।
ਕੌਣ ਵੇਚ? ਸਿੱਧੀ ਗੱਲ ਦੱਸਾਂਗੇ ਵੀ ਉਹ ਨਸ਼ਾ ਹੋਵੇ ਹੋਰ ਕੌਣ ਹੈ। ਹੁਣ ਹਟਾਤਾ, ਬੰਦ ਕਰਤਾ ਹੁਣ।
ਦੂਜੀ ਗੱਲ, ਇਸ ਜੇ ਕੋਈ ਬੱਚੇ ਮੋਟਰਸਾਈਕਲ ਲੈ ਗਏ, ਹੁਣ ਬੱਚਿਆਂ ਦੇ ਆਪਾਂ ਮੇਰੀ ਗੱਲ ਸੁਣੋ, ਉਹਨਾਂ ਦੇ ਨਾਲ ਬੱਚੇ ਆ, ਬੱਚਾ ਦੋ ਨਾਲ ਚੜ ਗਏ, ਕਿਸੇ ਦੀ ਜੇਬ 'ਚ ਕੀ ਆ ਕਿਸੇ ਨੂੰ ਨਹੀਂ ਪਤਾ ਹੁੰਦਾ। ਹੁਣ ਮੈਨੂੰ ਕੀ ਪਤਾ, ਤੁਹਾਨੂੰ ਕੀ ਪਤਾ ਮੇਰੀ ਜੇਬ 'ਚ ਕੀ ਹੈ, ਮੈਨੂੰ ਕੀ ਪਤਾ ਬਾਈ ਦੀ ਜੇਬ 'ਚ ਕੀ ਹੈ। ਠੀਕ ਹੈ, ਉੱਥੇ ਆਉਣ ਨਾਕੇ ਤੇ ਹੈ, ਜੇ ਉਹ ਮੋਟਰਸਾਈਕਲ ਲਾ ਲਿਆ ਉਹਦੀ ਤਫਤੀਸ਼ ਚੱਲ ਰਹੀ। ਪਰ ਜੇ ਹਾਂ ਐ ਕੋਈ ਸਾਬਤ ਕਰਦੇ ਵੀ ਕੋਈ ਨਸ਼ਾ ਤਸਕਰੀ ਹੈ, ਜਾਂ ਕੋਈ ਪੁਰਾਣਾ ਬਲੈਕ ਕਰਦਾ ਜਾਂ ਕੋਈ ਪੁਰਾਣਾ ਇਹ ਚ ਇਹਨਾਂ ਨੇ ਕੋਈ ਕ੍ਰਿਮੀਨਲ ਕੋਈ ਕੀਤਾ, ਫੇਰ ਸਾਡੇ ਤੇ ਕੋਈ ਐਲੀਗੇਸ਼ਨ ਲਾ ਸਕਦਾ।
ਸਾਥੋਂ ਪਿੰਡ 'ਚ ਮਾੜਾ ਨਹੀਂ ਹੁੰਦਾਗਾ। ਸਾਡੀ ਹਮਦਰਦੀ ਹੈ ਇਸ ਗੱਲ ਨਾਲ ਬੱਚਿਆਂ ਨਾਲ। ਅਸੀਂ ਬੱਚਿਆਂ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ, ਤੁਸੀਂ ਇਸ ਗੱਲ ਨੂੰ ਪਾਰਟੀਆਂ 'ਚ ਲੈ ਕੇ ਆਓਗੇ ਤਾਂ ਮਜਬੂਰੀ ਬਸ ਕਹਿਣਾ ਪਊਗਾ।
ਪਰ ਬੱਚੇ ਬੱਚੇ ਦਾ ਐਂ ਕਹਿਣਾ ਵੀ ਇੱਕ ਮੋਟਰਸਾਈਕਲ ਲਾ ਦੇਣਾ, ਪਰ ਅਜੇ ਉਹ ਉਹਨੂੰ ਉਹਨੂੰ ਮੁਲਜ਼ਮ ਤਾਂ ਨਹੀਂ ਆਪਾਂ ਸਾਬਤ ਕਰਤਾ।
ਉਹ ਯਾਰ ਕਰੋ ਕਰੋ, ਦੱਬ ਕੇ ਕਰੋ।
ਮੋਟਰਸਾਈਕਲ ਫੜ ਲਿਆ ਪੁਲਿਸ ਨੇ, ਸ਼ੱਕ ਦੇ ਆਧਾਰ ਤੇ ਕੱਢ ਲਿਆ
ਕੋਈ ਘਬਰਾਉਣ ਵਾਲੀ ਗੱਲ ਨਹੀਂ ਸੁਰਿੰਦਰ ਸਿੰਘ, ਕੋਈ
ਇਹ ਤਾਂ ਮੁਲਕਾਂ ਦਾ
ਉਹ।
ਕਿਹੜੀ ਗੱਲਾਂ ਦੇ ਫਾਇਦਾ।
ਇੱਕ ਮਿੰਟ ਇੱਕ ਮਿੰਟ ਪ੍ਰਧਾਨ ਜੀ, ਤੁਸੀਂ ਯਾਰ ਗੱਲ ਤਾਂ ਸੁਣ ਲੈ ਦਿਓ, ਪੱਖ ਰੱਖ ਲੈਣ ਦਿਓ। ਜੇ ਕੋਈ ਮੋਟਰਸਾਈਕਲ ਥਾਣੇ ਦੇ ਵਿੱਚ ਲਾ ਲਿਆ, ਕੋਈ ਉਹ ਮੁਲਜ਼ਮ ਨਹੀਂ ਬਣ ਗਿਆ। ਆ ਥਾਰ ਵਾਲੀ ਬੀਬੀ ਸੀ, ਉਹਦੇ ਕੋਲ ਤਾਂ ਸ਼ਰੇਆਮ ਸਭ ਕੁਝ ਫੜਿਆ ਗਿਆ, ਉਹ ਅੱਠਾਂ ਦਿਨਾਂ ਚ ਬਾਹਰ ਆ ਗਈ, ਉਹਦੀਆਂ ਕੋਠੀਆਂ ਕਿੰਨੀਆਂ ਘਟਾਤੀਆਂ।
ਉਹਦਾ ਅਦਾਲਤਾਂ ਦਾ ਮਸਲਾ ਨਾ, ਅਦਾਲਤਾਂ ਨੇ ਕੋਰਟ ਬੇਲ ਬੇਲ ਦੇ ਦਿੱਤੀ ਉਹਨੂੰ।
ਠੀਕ ਹੈ, ਉਹ ਅਦਾਲਤ ਉਹ ਵੀ ਪੁਲਿਸ ਦਾ ਮੈਟਰ ਆ, ਪੁਲਿਸ ਜੇ ਕੋਈ ਗੁਨਾਹ ਹੋਊਗਾ ਪੁਲਿਸ ਪਰਚਾ ਦਰਜ ਕਰਦੇ, ਉਹ ਸਾਹਮਣੇ ਆ ਜੂ,
ਇਹ ਅਦਾਲਤ
ਇਹ ਤਾਂ ਯਾਰ
ਪਰ ਕੋਈ ਸਾਬਤ ਕਰਦੇ ਵੀ ਕੋਈ ਕੀਤਾ। ਠੀਕ ਹੈ, ਪਰ ਐਲੀਗੇਸ਼ਨ ਲਾਉਣ ਨਾ ਆਏ ਵੀ ਅਸੀਂ ਵੀ ਆਏ ਆ। ਜੇ ਯਾਰ ਤੁਸੀਂ ਡਿੰਪੀ ਤੇ ਐ ਨਹੀਂ ਰੁਕਿਆ, ਤੁਸੀਂ ਡਿੰਪੀ ਬਾਰੇ ਬੋਲੋਗੇ ਤਾਂ ਅਸੀਂ ਤੁਹਾਡੀਆਂ ਕਮਜ਼ੋਰੀਆਂ ਕੱਢ ਕੇ ਲਿਆਉਂਦੇ ਆ। ਅਸੀਂ ਤਾਂ ਭਰਾਵੋ ਆਮ ਘਰਾਂ ਦੇ ਮੁੰਡੇ, ਆਮ ਉੱਠੇ ਆ, ਹਜ਼ਾਰਾਂ ਕਮਜ਼ੋਰੀਆਂ ਹੋਣਗੀਆਂ, ਪਰ ਡਿੰਪੀ ਨਾਲ ਅਸੀਂ ਕਿਵੇਂ ਰਲ ਗਏ? ਡਿੰਪੀ ਇਸ ਟਾਈਮ ਇੱਕ ਸਰਕਾਰ ਦਾ ਹਿੱਸਾ ਹੈ। ਡਿੰਪੀ ਇਸ ਟਾਈਮ ਗਿੱਦੜਬਾਹਾ ਦੀ ਲੋਕਾਂ ਦੇ ਡੇਢ ਪੌਣੇ ਡੇਢ ਲੱਖ ਨੂੰ ਵੋਟ ਪਈ ਹੈ, ਤੀਹ ਹਜ਼ਾਰ ਤੇ ਉਹ ਜਿੱਤਿਆ, ਉਹ ਅਗਵਾਈ ਕਰ ਰਿਹਾ, ਉਹਨੇ ਲੋਕਾਂ ਦੇ ਮੁੱਦੇ ਲੈ ਕੇ ਜਾਣੇ ਆ। ਉਹ ਇਸ ਟਾਈਮ ਗਿੱਦੜਬਾਹਾ ਦਾ ਐਮਐਲਏ ਆ, ਗਿੱਦੜਬਾਹਾ ਦਾ ਮਾਲਕ ਹੈ।
ਇਹ ਆ ਬੰਦੇ ਨੇ
ਤੇ ਅਸੀਂ ਰੋਣਾ ਪਿੱਟਣਾ ਹੈ। ਅਸੀਂ ਪੂਰੇ ਜਿਹੜਾ ਸਾਡੀ ਜਥੇਬੰਦੀ ਦਾ ਸਿਸਟਮ ਬਣਿਆ ਹੋਇਆ, ਸਾਰੇ ਜ਼ਿਲ੍ਹਿਆਂ ਦੇ ਵਿੱਚ ਬਣਿਆ ਹੋਇਆ ਵੀ ਆਪਦੇ ਐਮਐਲਏ ਕੋਲੇ ਤੁਸੀਂ ਰੋ ਪਿੱਟੋ, ਆਵਾਜ਼ਾਂ ਚੱਕੋ, ਉਹ ਗਾਂਹ ਚੱਕਣਗੇ। ਤੇ ਰੋਏ ਬਿਨਾਂ ਤਾਂ ਮਾਂ ਦੁੱਧ ਵੀ ਨਹੀਂ ਦਿੰਦੀ।
ਕੋਈ ਕਮੀ ਦੱਸ ਦੋ ਡਿੰਪੀ ਢਿੱਲੋਂ ਦੀ, ਉਹਨੇ ਕੋਈ ਕਮੀ ਕੀਤੀ ਹੋਵੇ, ਉਹਨੇ ਕੋਈ ਪੰਦਰਾਂ ਸਾਲਾਂ 'ਚ ਕੋਈ ਉਹਨੇ ਨਜਾਇਜ਼ ਕਾਰਵਾਈ ਕਰੀ ਹੋਵੇ, ਤੁਸੀਂ ਉਹਦਾ ਕਹੋ।
ਉਹ ਮਸਲਾ ਸੀ, ਇਸ ਕਰਕੇ ਕਿਸੇ ਤੇ ਐਲੀਗੇਸ਼ਨ ਆਏ ਲਾਉਣਾ, ਅਸੀਂ ਆਪਦਾ ਸਿਰ ਵੜਾ ਸਕਦੇ ਹਾਂ, ਪਰ ਇਹ ਗੱਲਾਂ ਨਹੀਂ ਹੋਣਗੀਆਂ ਵੀ ਝੂਠੇ ਐਲੀਗੇਸ਼ਨ ਲੱਗ ਜਾਣਗੇ।
ਝੂਠੇ ਜੇ ਡਿੰਪੀ ਢਿੱਲੋਂ ਨੇ ਪੰਦਰਾਂ ਸਾਲਾਂ ਤੋਂ ਸਿਆਸਤ ਕਰ ਰਹੇ ਆ, ਇੱਕ ਵੀ ਉਹਨਾਂ ਬੇਦਾਗ ਬੰਦਾ ਹੈਗਾ, ਕੋਈ ਵੀ ਤੁਸੀਂ ਉਹਨਾਂ ਦੇ ਐਲੀਗੇਸ਼ਨ ਕਰ ਦੋ ਪੰਦਰਾਂ ਸਾਲਾਂ ਜਾਂ ਹੁਣ ਸਰਕਾਰ 'ਚ।
ਡਿੰਪੀ ਤੇ ਤਾਂ ਲਾਏ ਨਹੀਂ ਅਸੀਂ, ਡਿੰਪੀ ਤੇ ਐਲੀਗੇਸ਼ਨ ਨਹੀਂ ਲਾਏ ਵੀਰੇ, ਡਿੰਪੀ ਤੇ ਐਲੀਗੇਸ਼ਨ ਨਹੀਂ, ਅਸੀਂ ਤਾਂ ਮੁੱਦੇ ਰੱਖਣੇ ਸੀ।
ਅਸੀਂ ਪੱਖ ਰੱਖਦੇ ਹਾਂ ਉਹਦਾ, ਅਸੀਂ ਗੱਲ ਕਰਦੇ ਹਾਂ। ਅਸੀਂ ਆਨੇ ਵੀ ਸਾਫ ਸੁਥਰਾ ਬੰਦਾ ਇਹ ਕਹਿ ਦੋ ਨਾ ਫਿਰ ਤੁਸੀਂ ਸਰਕਾਰ ਨੂੰ, ਤੁਸੀਂ ਡਿੰਪੀ ਢਿੱਲੋਂ ਬਾਰੇ ਤਾਂ ਗੱਲ ਕਹੋ ਨਾ, ਸਰਕਾਰ ਨੂੰ
ਅਸੀਂ ਅਸੀਂ ਤਾਂ ਸਰਕਾਰ ਅਸੀਂ ਵੀਰੇ ਇੱਕ ਮਿੰਟ ਸਮੁੰਦਰ, ਮੈਂ ਬੋਲ ਰਿਹਾ ਮੈਂ ਬੋਲ ਰਿਹਾ ਸੁਣ ਫਿਰ। ਅਸੀਂ ਡਿੰਪੀ ਨੂੰ ਕਦੋਂ ਕਿਹਾ ਬਈ ਉਹ ਚੋਰ ਹੈ ਜਾਂ ਉਹ ਕ੍ਰਿਮੀਨਲ ਆ?
ਅਸੀਂ ਇਹਨੇ ਸਾਫ ਕਹੋ ਨਾ ਫਿਰ ਉਹਨੂੰ।
ਅਸੀਂ ਕਦੋਂ ਕਿਹਾ? ਅਸੀਂ ਇਹ ਗੱਲ ਨਹੀਂ ਕਿਹਾ।
ਸਾਫ ਹੀ ਨਹੀਂ ਕਿਹਾ ਨਾ, ਸਾਫ ਹੀ ਨਹੀਂ ਕਿਹਾ ਆਪਾਂ।
ਨਹੀਂ ਤੇ ਹੋਰ ਫਿਰ ਕੀ ਕਮਾਉਣਾ ਚਾਹੁੰਦਾ ਤੂੰ ਮੈਥੋਂ?
ਸਾਫ ਕਹੋ ਨਾ ਜੇ ਹੈਗਾ ਤਾਂ।
ਨਹੀਂ, ਅਸੀਂ ਅਸੀਂ ਉਹਦੇ ਬਾਰੇ ਤਾਂ ਗੱਲ, ਅਸੀਂ ਤਾਂ ਉਹਦੀਆਂ ਮੰਗਾਂ ਲੈ ਕੇ ਆਏ।
ਤੇ ਸਾਡਾ ਲਗਾਤਾਰ
ਸਾਫ ਆ ਦੇ।
ਅਸੀਂ ਕੱਲ ਨੂੰ ਫਿਰ ਦੂਜਾ ਕਹਿ ਦੂ ਸਾਫ, ਅਸੀਂ ਕਿਹਨੂੰ ਕਿਹਨੂੰ ਸਾਫ?
ਸਾਲ ਲਗਾਤਾਰ ਸਾਲ ਬੱਸ ਚਲਾਈ ਆ, ਉਹਦੀ ਸ਼ਰਮ ਕਰਦੇ ਹੋ।
ਇੱਕ ਮਿੰਟ, ਸਾਫ ਕਹਿ ਦੂਗਾ, ਇੱਕ ਮਿੰਟ ਸਾਫ ਕਹਿ ਦਾਂਗੇ, ਇੱਕ ਠੋਕ ਕੇ ਕਵਾਂਗੇ।
ਲਗਾਤਾਰ ਸਾਲ ਲਗਾਤਾਰ ਲਗਾਤਾਰ ਸਾਲ ਬੱਸ ਚਲਾਈ,
ਇੱਕ ਮਿੰਟ ਸਮੁੰਦਰ, ਉਹ ਇੱਥੇ ਰੁਕਦਾ ਆ ਕੇ ਇੱਥੇ ਬਹਿੰਦਾ ਵੀ ਭਰਾਵੋ ਪਾਣੀ ਪੀ ਲਿਆ, ਚਾਰ ਘੰਟੇ ਹੋ ਗਏ ਤੁਸੀਂ ਬੈਠੇ ਨੂੰ ਧੁੱਪੇ, ਆ ਬੈਠਾ ਚੌਂਕੜੀ ਮਾਰ ਕੇ ਡਿੰਪੀ ਢਿੱਲੋਂ ਕਹਿੰਦਾ ਮੈਂ ਤੁਹਾਡੇ ਨਾਲ ਬਹਿੰਦਾ ਭਰਾਵੋ, ਦੱਸੋ ਤੁਹਾਡੀਆਂ ਕੀ ਮੰਗਾਂ, ਅਸੀਂ ਮੰਗਾਂ ਦੱਸਦੇ।
ਉਹ ਅਸੀਂ ਨਹੀਂ ਰੁਕ ਦਿੱਤਾ ਪਿੰਡ, ਉਹ ਪਹਿਲਾਂ ਹੀ ਮਨਾ।
ਇੱਕ ਠੋਕ ਕੇ ਆਉਣ ਕੈਮਰਾ ਤੁਹਾਨੂੰ ਕਹਿੰਦਾ ਵੀ ਮੈਂ ਮੈਂ ਮੁੱਖ ਮੰਤਰੀ ਕੋਲੇ ਜਾ ਕੇ ਤੁਹਾਡੀਆਂ ਆਵਾਜ਼ਾਂ ਚੱਕੂੰਗਾ।
ਇਸ ਗੱਲ ਨੂੰ ਇਸ ਗੱਲ ਨੂੰ ਦਾਗੀ ਤਾਂ ਨਹੀਂ ਹੈਗਾ, ਇਹ ਨਹੀਂ ਹੈਗਾ।
ਫਿਰ ਹੋ ਗਿਆ, ਕਿਉਂ ਨਹੀਂ ਖੜਾ ਸਾਡੇ ਕੋਲੇ, ਕਿਉਂ ਨਹੀਂ ਖੜਾ ਡਿੰਪੀ ਢਿੱਲੋਂ?
ਉਹ ਯਾਰ ਉਹਨੂੰ ਹੋ ਗਿਆ।
ਠੀਕ ਹੈ, ਅਸੀਂ ਦਾਗੀ ਨਹੀਂ, ਫਿਰ ਖੜਾ ਕਿਉਂ
ਜਿਹੜਾ ਉਹਨੇ ਕਿਸਾਨਾਂ ਦੀ ਮਦਦ ਕਰੀ, ਸਾਲ ਬੱਸ ਚਲਾਈ, ਕੀ ਉਹਨੂੰ ਸ਼ਲਾਘਾ ਕਰਦੇ ਹੋ ਜਾਂ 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 ਉਹਦੀ ਨਿੰਦਾ ਕਰਦੇ ਹੋ?
ਯਾਰ ਬਾਈ? ਬਸ ਬਸ ਤੇ ਲੋਕਾਂ ਨੇ ਇੱਜ਼ਤ
ਵੋਟਾਂ ਨਹੀਂ ਪਾਈਆਂ ਹੁਣ ਜੇ
ਜਾਂ ਉਹਦੀ ਸ਼ਲਾਘਾ ਕਰਦੇ ਹੋ ਜਾਂ ਨਿੰਦਾ ਕਰਦੇ ਹੋ?
ਵੀ ਦਿੱਤੀ, ਲੋਕਾਂ ਨੇ ਮਾਣ ਵੀ ਦਿੱਤਾ, ਇੱਜ਼ਤ ਵੀ ਦਿੱਤੀ।
ਤੁਸੀਂ ਦੱਸੋ, ਤੁਸੀਂ ਦੱਸੋ, ਜਥੇਬੰਦੀ ਦੱਸੇ।
ਵੋਟਾਂ ਤਿੰਨ ਵਾਰੀ ਪਾਈਆਂ ਪੜਿਆ ਮਾਨਸਾ, ਜੇ ਤੂੰ ਉਹਨਾਂ ਵੀ ਬ-
ਤੁਸੀਂ ਦੱਸੋ।
ਹਾਂ, ਵੋਟਾਂ
ਬੱਸ ਦੀ ਗੱਲ ਕਰਦਾ ਹੈ। ਤਿੰਨ ਵਾਰੀ ਵੋਟਾਂ ਪਾਈਆਂ।
ਇੱਕ ਵਾਰੀ ਕਹਿੰਦੇ ਹੋ ਯਾਰ, ਜਾਂ ਤਾਂ ਨਿੰਦਾ ਕਰਦੇ ਹੋ ਜਾਂ ਸ਼ਲਾਘਾ ਕਰਦੇ ਹੋ।
ਹੁਣ ਸੁਣ ਲਓ ਵੀ ਸਾਡੇ ਖੜਦਾ ਅਸੀਂ ਆਪੇ ਹੀ ਆਦੇ।
ਤਿੰਨ ਸਾਲ
ਕਾ ਕਾਲੇ ਕਾਨੂੰਨ ਆਏ, ਬਾਦਲ ਕਹਿੰਦੇ ਇਹ ਕਹਿੰਦਾ ਕਾਨੂੰਨ ਬਹੁਤ ਚੰਗੇ ਆ, ਤੇ ਤੁਸੀਂ ਛਿੰਦਰ ਲੋਕਾਂ ਦੀਆਂ ਕੰਧਾਂ ਦੇ ਲਾਏ ਕਾਨੂੰਨ ਬਹੁਤ ਚੰਗੇ ਆ।
ਕਿੱਥੇ ਆ ਬਾਦਲ ਕੇ? ਕਿੱਥੇ ਆ ਬਾਦਲ ਕੇ ਅੱਜ? ਕਿੱਥੇ ਬਾਦਲ ਕੇ?
ਉਦੋਂ ਤੁਸੀਂ ਉਹਨਾਂ 'ਚ ਸੀ, ਉਦੋਂ ਤੁਸੀਂ ਉਹਨਾਂ ਦੇ ਸਰਪੰਚ ਬਣਾਇਆ ਸੀ ਤੈਨੂੰ
ਕਿੱਥੇ ਆ ਅੱਜ ਬਾਦਲ ਕੇ? ਕਿੱਥੇ ਹੈ?
ਚਲੋ ਅਸੀਂ
ਸਰਪੰਚ ਬਣਾਇਆ ਉਹਨਾਂ ਨੇ ਬਣਾਇਆ
ਤੁਸੀਂ
ਅਸੀਂ ਬਹਿਸ ਨਹੀਂ ਜ਼ਿਆਦਾ
ਸੀ।
ਡਿੰਪੀ ਢਿੱਲੋਂ ਦੀ ਗੱਲ ਕਰੋ ਯਾਰ, ਬਾਦਲ ਤੇ ਨੂੰ ਛੱਡ ਦੋ।
ਕਰਨਾ ਚਾਹੁੰਦੇ,
ਇਹ ਛੱਬੀ ਝੋਨਾ ਬਚਾਇਆ ਸੀ,
ਠੀਕ ਹੈ?
ਡਿੰਪੀ ਢਿੱਲੋਂ ਨੂੰ ਮਾੜਾ ਕਹਿ ਦਿਓ ਜਾਂ
ਅਸੀਂ
ਛੱਬੀ ਝੋਨਾ, ਛੱਬੀ
ਚੰਗਾ ਕਹਿ ਦਿਓ।
ਅਸੀਂ ਤਾਂ ਆਦੇ ਬਈ ਰੁਕੇ ਨਹੀਂ, ਸਾਡੀ ਅੱਜ ਸਾਰ ਨਹੀਂ ਲਈ,
ਝੋਨਾ ਬਚਾਇਆ ਸੀਗਾ, ਮੁੜ ਕੇ ਚੱਕਿਆ ਨਹੀਂ, ਲੁੱਟਿਆ ਗਿਆ।
ਯਾਰ ਜਾਂ ਜਿਹੜਾ ਜਿਹੜਾ ਬੱਸ ਵਾਲਾ, ਜਿਹੜਾ ਉਹਨੇ ਸਾਲ ਬੱਸ ਚਲਾਈ, ਉਹ ਖੂਹ ਚ
ਸਾਡੀ ਅੱਜ ਸਾਰ ਨਹੀਂ ਲਈ ਬਾਈ। ਪਿਓ ਆਦੇ ਖੂਹ ਚ
ਨਹੀਂ, ਉਹ ਉਹ
ਉਹ ਚੰਗਾ,
ਖੂਹ ਚ ਮੈਂ ਨਾਲੋਂ ਚੰਗਾ
ਸਾਡੀ ਖਾਤਰ ਨਹੀਂ, ਅਸੀਂ
ਉਹਨੂੰ ਚੰਗਾ ਕਹਿ ਦਿਓ ਯਾਰ, ਉਹਨੂੰ ਮਾੜਾ ਕਹਿ ਦਿਓ ਯਾਰ।
ਭਲਾ, ਸਾਡੀ ਕਦਰ ਵੀ ਪਾਉਂਦਾ, ਲੋਕਾਂ ਦੇ ਮੰਗਾਂ ਮਸਲੇ ਲੈ ਕੇ ਜਾਂਦਾ, ਇੱਥੇ ਬੈਠਦਾ, ਸਾਡੀ ਗੱਲ ਸੁਣਦਾ ਸੀ।
ਐਮਐਲਏ ਬਣਿਆ ਉਹ।
ਕਹਿੰਦੇ ਵੀ ਡਿੰਪੀ ਦਾ ਹੁਣ ਅੱਜ ਲਾਲ ਬੱਤੀ ਵਾਲੀ ਗੱਡੀ ਮਿਲ ਗਈ ਡਿੰਪੀ ਨੂੰ, ਤਾਂ ਨਹੀਂ ਅਸੀਂ ਨਹੀਂ ਚੰਗੇ ਲੱਗਦੇ।
ਹਾਂ, ਅਸੀਂ ਸਾਡਾ ਸਿਸਟਮ ਤੋਂ ਕਰਾਉਣਾ ਨਹੀਂ ਇਹੋ ਜਿਹੇ।
ਜਦੋਂ ਭਰਾਵਾ ਸੱਤਾ ਚੋਂ ਬਾਹਰ ਹੁੰਦੇ ਆ, ਉਦੋਂ ਸਾਰਿਆਂ ਨੂੰ ਚੰਗੇ ਲੱਗਦੇ ਆ।
ਜਮਾ ਜਮਾ ਮਿਲਦਾ ਹੈ, ਉਹਦੇ ਘਰੇ ਜਾਣ, ਜਮਾ ਮਿਲੂਗਾ ਬਾਈ ਜੀ।
ਅੱਜ ਅੱਜ ਸਾਰਿਆਂ ਨੂੰ ਚੰਗੇ ਲੱਗ।
ਤੁਸੀਂ ਚਾਹੇ ਨਾਲ ਚਲੇ ਜਾਵੇ ਮੀਡੀਆ, ਜਮਾ ਮਿਲੂਗਾ। ਹੁਣ ਜਾਵੜੋ, ਹੁਣ ਫੋਨ ਕਰ ਲੈਣਾ, ਫੋਨ ਚੱਕੇਗਾ। ਹੁਣ ਜਾਵੜੋ ਉਹਦੇ ਘਰੇ, ਜਾਵੜੇ ਉਹਦੇ ਘਰੋਂ ਮਿਲੂਗਾ। ਹੁਣ ਮਿਲੂਗਾ, ਬਾਹਰ ਚ ਮਿਲ ਲੈਣ, ਘਰੇ ਨਹੀਂ ਬਣਨਾ ਉਹਦੇ।
ਆ
ਬਾਹਰ ਚ ਉਹਦੇ ਵਧੀਆ ਧਮ- ਧਰਨੇ ਲਾਉਂਦੇ ਰਹੇ ਨਾ, ਉਹਦੇ ਬਾਹਰ ਚ ਜਿਹੜਾ ਬਣਿਆ ਗੇਟ ਬਣਿਆਗਾ ਬਾਕੀ ਨਾਲ
ਚਲੋ ਬਾਈ, ਧਰਨੇ ਤਾਂ ਜਿਹੜਾ ਸੱਤਾ ਚ ਆਪਾਂ ਇਦੋਂ ਤਿੰਨ ਸਾਲ ਪਹਿਲਾਂ ਨਾ ਉਹਦੇ ਬਾਅਦ ਚਲਾ ਤੇ ਕਿਸੇ ਨੇ।
ਬਾਈ ਉਹਨੂੰ ਮਿਲ ਲਓ, ਅਸੀਂ ਨੇ ਮਿਲ ਲਓ।
ਇਹ ਧਰਨੇ ਉਦੋਂ ਲੱਗਣੇ ਜਿਹੜਾ ਸਰਕਾਰ 'ਚ
ਠੀਕ
ਤੁਸੀਂ ਉਹਨੂੰ ਇਸ ਗੱਲ ਚ
ਹੋਊਗਾ, ਉਹਦੇ
ਹੈ, ਚਲੋ ਬਾਈ,
ਮਾੜਾ ਨਾ ਸਾਹਿਬ
ਖਿਲਾਫ ਧਰਨੇ ਲੱਗਣਗੇ, ਦੂਜੇ ਦੇ ਖਿਲਾਫ ਨਹੀਂ ਲੱਗਦੇ।
ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਧੰਨਵਾਦ ਸ਼ਮਿੰਦਰ ਬਾਈ। ਚਲੋ
ਜਿਹੜਾ
ਚਲੋ ਠੀਕ ਹੈ ਯਾਰ।
ਜਿਹੜੇ ਕੋਈ ਗੱਲਾਂ ਸੀ।
ਦੇਖੋ, ਆਪਾਂ ਭਰਾ ਪਿੰਡਾਂ ਦੇ ਬੰਦੇ ਆ, ਕੋਈ ਤੁਹਾਡੇ ਨਾਲ
ਵਿੱਚ ਹੋਊਗਾ, ਉਹਦੇ ਖਿਲਾਫ ਧਰਨੇ ਲੱਗਣਗੇ,
ਬਿਲਕੁਲ ਬਿਲਕੁਲ ਬਿਲਕੁਲ।
ਸਾਡਾ ਮਸਲਾ ਨਹੀਂ, ਪਰ ਅਸੀਂ ਇਹਨੇ ਵੀ ਸਾਡੇ ਪਿੰਡ ਦੇ ਵਿੱਚ ਅਸੀਂ ਮਾਹੌਲ ਨਹੀਂ ਖਰਾਬ ਕਰਨਾ।
ਦੂਜੇ ਖਿਲਾਫ ਨਹੀਂ ਲੱਗਦੇ ਧਰਨੇ।
ਤੁਸੀਂ
ਜੇ ਤੂੰ ਜੇ ਤੂੰ ਵੋਟਾਂ 'ਚ ਉੱਠੇਗਾ,
ਨਹੀਂ, ਮਾਹੌਲ ਖਰਾਬ ਕਰਨ ਨਹੀਂ ਆਏ, ਆਏ ਨਹੀਂ ਕਿਹਾ।
ਤੁਹਾਨੂੰ ਬੇਨਤੀ ਕੀਤੀ ਸੀ ਅੰਕਲ ਵੀ ਤੁਸੀਂ ਭਲਾਈਆਂ ਨੇ ਕਿਉਂ ਨਹੀਂ ਗੱਲ ਕੀਤੀ
ਸਾਡੇ
ਘੇਰਾਂਗੇ ਬਾਈ, ਭਲਾਈਆਂ ਨੇ ਵੀ ਘੇਰਾਂਗੇ।
ਯਾਰ?
ਭਲਾਈ ਇਹ ਸਾਨੂੰ ਪਤਾ ਹੁੰਦਾ,
ਤੁਸੀਂ ਮੈਨੂੰ ਕਿਹਾ ਮੇਰੇ ਪਿੰਡ ਵਾਲੇ ਮਨਾ ਕਰਦੇ
ਨਹੀਂ ਨਹੀਂ ਨਹੀਂ,
ਜੇ ਸਾਨੂੰ ਦੱਸਿਆ ਹੀ ਨਹੀਂ, ਸਾਨੂੰ
ਕਿਹਾ ਅਸੀਂ ਉਦੋਂ ਕਿਹਾ
ਮੇਰੀ ਗੱਲ ਸੁਣ, ਉਹ ਆਦਾ ਥਾਂ ਥਾਂ ਹੀ ਇਹ ਮਸਲਾ ਹੈ।
ਪਤਾ ਹੁੰਦਾ ਸੀ।
ਉਹਨਾਂ ਨੇ ਆਏ ਆਖਿਆ ਸੀ ਭਲਾਈਆਂ ਨੇ ਵੀ ਘੇਰਾਂਗੇ ਬਾਈ, ਕਿਹਨੂੰ?
ਹਾਂ ਹਾਂ
ਹੰਸਰਾਜ ਨੂੰ ਵੀ ਘੇਰਿਆ, ਮਨਪ੍ਰੀਤ ਨੂੰ ਵੀ ਘੇਰਿਆ, ਸਾਰਿਆਂ ਨੂੰ ਘੇਰਾਂਗੇ ਜਿਹੜਾ ਸੱਤਾ ਚ ਆਊਗਾ।
ਉਹ ਤਾਂ ਮੋਦੀ ਘੇਰਿਆ ਆਪਾਂ ਬਾਈ, ਉਹਦੇ ਦਾ ਮਸਲਾ
ਠੀਕ ਹੈ, ਹਾਂ, ਸਾਰਿਆਂ ਨੂੰ ਘੇਰਾਂਗੇ।
ਸਾਡੇ ਕੋਲ ਨਹੀਂ ਲੱਗਦੇ।
ਉਹ ਤਾਂ ਨਰਿੰਦਰ ਮੋਦੀ ਘੇਰੀ ਰੱਖਿਆ ਲੋਕਾਂ ਨੇ,
ਹਾਂ, ਜਿੱਥੇ ਆਊਗਾ
ਭਲਾਈਆਂ ਨੇ ਦੇ ਵੀ ਬਾਈ ਆਜੂ।
ਉਹ ਤਾਂ
ਲੱਗੂ ਹੁਣ
ਪਰਸੋਂ ਚੌਥੇ ਇੱਕ ਐਲੀਗੇਸ਼ਨ ਰੋੜੀ ਕਪੂਰੇ ਵੀ ਹੋਏ, ਮੈਨੂੰ ਆਂਹਦੇ ਤੂੰ ਡਿੰਪੀ ਢਿੱਲੋਂ ਨੂੰ ਨੀ ਘੇਰ ਰਿਹਾ ਬਾਈ ਹਰੀਆ ਦੇ। ਮੈਂ ਕਿਹਾ ਬਾਈ ਕੋਈ ਨਹੀਂ, ਜਦੋਂ ਡਿੰਪੀ ਦੀ ਵਾਰੀ ਆਈ ਅਸੀਂ ਉਹਨੂੰ ਵੀ ਸਵਾਲ ਕਰ ਲਾਂਗੇ।
ਫਿਰ ਇਹਦਾ ਮਤਲਬ ਤੁਹਾਨੂੰ ਕਿਸੇ ਨੇ ਟਾ- ਤੁਹਾਨੂੰ ਕਿਸੇ ਨੇ ਪਿੰਚ ਕਰਤਾ, ਤੁਸੀਂ ਤਾਜ ਡਿੰਪੀ ਢਿੱਲੋਂ ਦੇ ਖਿਲਾਫ ਆ ਗਏ।
ਨਾ ਨਾ, ਇਹ ਗੱਲ ਨਹੀਂ ਬਾਈ, ਇਹ ਗੱਲ ਨਹੀਂ ਵੀ ਜਿਵੇਂ ਤੁਸੀਂ ਆਂਹਦੇ ਆ।
ਕਿ- ਕਿ- ਤੁਸੀਂ ਜਿਹਦਾ ਸਪਸ਼ਟੀਕਰਨ ਤਾਂ ਮਿਲੇ ਨਾ, ਤੁਹਾਨੂੰ ਕਿਸੇ ਨੇ ਪਿੰਚ
ਬੰਦੇ ਦਾ ਉੱਤੋਂ ਆ।
ਨਹੀਂ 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 ਨਾ ਵੀਰੇ,
ਕਰਤਾ, ਮੈਨੂੰ ਕੋਈ ਕਹੇ ਵੀ ਤੂੰ ਰਾਜੇ ਦੇ ਖਿਲਾਫ, ਮੈਂ ਰਾਜੇ ਦੇ ਬਾਹਰ ਚ ਆਉਣਾ, ਇਹਦਾ ਮਸਲਾ ਇਹਦਾ ਨਹੀਂ ਨਾ।
ਵੀਰੇ ਇੱਕ ਮਿੰਟ ਸ਼ਮਿੰਦਰ, ਜਿਵੇਂ ਤੂੰ ਆਂਹਦਾ ਵੀ ਅੰਕਲਾਂ ਦਾ ਭਲਾਈਆਂ ਨੇ ਦੇ ਵਿੱਚ ਨਹੀਂ ਘੇਰਿਆ, ਅਸੀਂ ਇਹ ਚੀਜ਼ ਨਹੀਂ, ਸਾਡਾ ਸਾਡਾ ਪੂਰੇ ਪੰਜਾਬ ਦੇ ਵਿੱਚ ਹੈ।
ਨਹੀਂ, ਤੁਹਾਨੂੰ ਲੋਕਾਂ ਨੇ ਸਵਾਲ ਕੀਤਾ ਜੈਤੋ,
ਅਸੀਂ ਇਹ ਨਹੀਂ ਆਂਹਦੇ ਕੱਲਾ ਜੈਤੋ ਘੇਰਿਆ, ਉਹ ਆਂਹਦੇ ਤੁਸੀਂ ਜੈਤੋ ਘੇਰ ਰਹੇ ਹੋ। ਕਈ ਭਰਾ ਹੁੰਦੇ ਆ ਪਿੰਡਾਂ ਦੇ ਵਿੱਚ ਪਾਰਟੀਆਂ ਦੇ ਨੇੜੇ ਵੀ ਤੁਸੀਂ ਤਾਂ ਇੱਥੇ ਘੇਰ ਲਿਆ ਯਾਰ, ਫਲਾਣੇ ਨੂੰ ਨਹੀਂ ਘੇਰ। ਜਿਹੜਾ ਸੱਤਾ 'ਚ ਹੋਊਗਾ ਉਹਨੂੰ ਸਾਰਿਆਂ ਨੂੰ ਸਵਾਲ ਹੋਣਗੇ। ਸਾਡਾ ਤਾਂ ਜਥੇਬੰਦੀ ਦਾ ਅਸੂਲ ਹੈ, ਠੀਕ ਹੈ? ਪਰ ਅਸੀਂ ਪਿੰਡ ਦੇ ਵਿੱਚ ਸਾਨੂੰ ਕੋਈ ਕੁਛ ਕਹਿ ਲੇ, ਅਸੀਂ ਆਪਦਾ ਭਾਈਚਾਰਾ ਸਾਂਝ ਨਹੀਂ ਤੋੜਦੇ, ਨਾ ਗਲਤ ਬੋਲਾਂਗੇ।
ਉੱਥੇ ਵੀ ਘੇਰਾਂਗੇ ਬਾਈ,
ਲੀਡਰਾਂ ਨੂੰ ਸਾਡਾ ਸਰਕਾਰ ਨੂੰ ਸਵਾਲ ਹਮੇਸ਼ਾ ਰਹੂਗਾ, ਚੱਕਾਂਗੇ, ਚੱਕਦੇ ਆਏ ਤੇ ਚੱਕਦੇ ਰਹਾਂਗੇ।
ਘੇਰਾਂਗੇ, ਘੇਰਾਂਗੇ, ਘਬਰਾ ਨਾ, ਅਸੀਂ ਘੇਰ।